Audio Jungle. Audio Jungle.
ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਇੱਕ ਨਵਾਂ ਮੁੱਦਾ ਲੈ ਕੇ ਗੱਲਬਾਤ ਕਰਨ ਜਾ ਰਹੇ ਹਾਂ, ਕਿਉਂਕਿ ਜੋ ਇੱਕ ਜਿਹੜਾ ਮੁੱਦਾ ਇਹ ਬਹੁਤ ਦੁਖਦਾਈ ਮੁੱਦਾ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨਾਂ ਦੇ ਦੌਰਾਨ ਤਰਨ ਤਾਰਨ ਨੇੜੇ ਪੱਟੀ ਦੇ ਇੱਕ ਕੈਰੋ ਫਾਟਕਾਂ ਦੇ ਕੋਲ ਦੋ ਨੌਜਵਾਨ ਲੜਕਿਆਂ ਦੀ ਗੋਲਾਬਾਰੀ ਦੇ ਵਿੱਚ ਮੌਤ ਹੋ ਜਾਂਦੀ ਆ, ਜੋ ਇੱਕ ਬਹੁਤ ਹੀ ਦੁਖਦਾਈ ਖਬਰ ਆ। ਉਹਨਾਂ ਲੜਕਿਆਂ ਦੀ ਮੌਤ ਕਿਉਂ ਹੋਈ, ਕਿਵੇਂ ਹੋਈ, ਜਾਂ ਕਿ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਸੀ, ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਅੱਜ ਫੇਰ ਭਾਈ ਮਨਜੀਤ ਸਿੰਘ ਜੀ ਮੰਡ ਜੁੜ ਚੁੱਕੇ ਆ। ਤੁਹਾਨੂੰ ਅਸੀਂ ਫੇਰ ਜਾਣਕਾਰੀ 'ਚ ਵਾਧਾ ਕਰ ਦਈਏ ਕਿ ਇੱਕ ਮਹਿਕ ਪੰਡੋਰੀ ਨਾਂ ਦਾ ਨੌਜਵਾਨ, ਜਿਸ ਦੀ ਉਮਰ ਕਰੀਬ 20 ਕੁ ਸਾਲ ਦੀ ਸੀ, ਉਹ ਆਪਣੇ ਇੰਸਟਾਗ੍ਰਾਮ ਪੇਜ 'ਤੇ ਲੋਕਾਂ ਨੂੰ ਗਾਲਾਂ ਕੱਢਣੀਆਂ ਜਾਂ ਕੋਈ ਚੁਟਕਲੇ ਸੁਣਾਉਣੇ ਜਾਂ ਕੋਈ ਹੋਰ ਕਿਸੇ ਦੇ ਕਹਿਣ 'ਤੇ ਲੋਕਾਂ ਨੂੰ ਮਾੜਾ ਚੰਗਾ ਬੋਲਣਾ, ਜੋ ਇੱਕ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਉਸ ਨੇ ਕਿਸੇ ਦੇ ਕਹਿਣ 'ਤੇ ਕਿਸੇ ਨੂੰ ਮਾੜਾ ਬੋਲਿਆ ਗਿਆ ਅਤੇ ਜਿਨ੍ਹਾਂ 'ਚ ਉਹਨਾਂ ਦਾ ਆਪਸੀ ਤਕਰਾਰ ਵੱਧ ਜਾਂਦਾ ਅਤੇ ਜਿਨ੍ਹਾਂ ਖਿਲਾਫ ਉਸ ਮਹਿਕ ਪੰਡੋਰੀ ਨੇ ਇੰਸਟਾਗ੍ਰਾਮ ਪੇਜ 'ਤੇ ਰੀਲਾਂ ਪਾਈਆਂ ਗਈਆਂ, ਉਹਨਾਂ ਨੇ ਉਸ ਨੌਜਵਾਨ ਦੀ ਘਰ ਆ ਕੇ ਕੁੱਟਮਾਰ ਵੀ ਕੀਤੀ ਗਈ ਅਤੇ ਬਾਅਦ ਦੇ ਵਿੱਚ ਉਹਨਾਂ ਦਾ ਆਪਸੀ ਸਮਝੌਤਾ ਵੀ ਹੋ ਜਾਂਦਾ। ਪਰ ਜਿਹੜੀ ਨਿੱਜੀ ਰੰਜਿਸ਼ ਆ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚ ਗਈ ਕਿ ਦੋ ਨੌਜਵਾਨਾਂ ਨੂੰ ਆਪਦੀ ਕੀਮਤੀ ਜਾਨ ਦੇਣੀ ਪਈ, ਕਿਉਂ ਪਤਾ ਲੱਗਿਆ ਸੀ ਕਿ ਉਹ ਨੌਜਵਾਨ ਜਿਹੜੇ ਕਰੀਬ 20 ਕੁ ਸਾਲ ਦੇ ਹੀ ਸੀ। ਅਤੇ ਇਸ ਮਸਲੇ ਵਿੱਚ ਕਈ ਨਾਮੀ ਗੈਂਗਸਟਰਾਂ ਦਾ ਵੀ ਜਿਹੜਾ ਨਾਮ ਜੁੜਦਾ ਜਾ ਰਿਹਾ ਵਾ। ਅਤੇ ਇਸ ਵਿਸ਼ੇ 'ਤੇ ਅੱਜ ਅਸੀਂ ਗੱਲ ਕਰਦੇ ਹਾਂ ਵੀ ਅਸਲ ਮਾਮਲਾ ਕੀ ਸੀ।
ਕਿਉਂ ਦੋ ਨੌਜਵਾਨ ਜਿਹੜੇ ਲੜਕੇ ਆ, ਉਹਨਾਂ ਨੂੰ ਆਪਦੀ ਕੀਮਤੀ ਜਾਨ ਗਵਾਉਣੀ ਪਈ। ਸਾਡੇ ਨਾਲ ਜੁੜ ਚੁੱਕੇ ਆ ਭਾਈ ਮਨਜੀਤ ਸਿੰਘ ਜੀ ਮੰਡ। ਸਭ ਤੋਂ ਪਹਿਲਾਂ ਤਾਂ ਭਾਈ ਮਨਜੀਤ ਸਿੰਘ ਮੰਡ ਜੀ, ਅਸੀਂ ਆਪਣੇ ਚੈਨਲਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਤੁਹਾਡਾ ਵੀ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਕਿਉਂਕਿ ਹਰ ਵਾਰ ਦੀ ਤਰ੍ਹਾਂ ਤੁਸੀਂ ਪੰਜਾਬ ਦੇ ਭਖਦੇ ਮੁੱਦਿਆਂ ਦੇ ਨਾਲ ਨਾਲ ਸੰਵੇਦਨਸ਼ੀਲ ਜਿਹੜੇ ਮੁੱਦੇ ਹੁੰਦੇ ਨੇ, ਜਿਹੜੇ ਸਿੱਧੇ ਤੌਰ 'ਤੇ ਲੋਕਾਂ ਦੇ ਨਾਲ ਜੁੜੇ ਹੋਏ ਮੁੱਦੇ ਹੁੰਦੇ ਨੇ, ਉਹਨਾਂ 'ਤੇ ਗੱਲਬਾਤ ਕਰਨ ਦੇ ਲਈ ਸਮਾਂ ਦਿੰਦੇ ਹੋ। ਤੁਹਾਡਾ ਧੰਨਵਾਦ, ਤੁਹਾਨੂੰ ਵੀ ਜੀਓ ਆਇਆਂ।
ਭਾਈ ਮਨਜੀਤ ਸਿੰਘ ਮੰਡ, ਬੜੀ ਦੁੱਖ ਵਾਲੀ ਗੱਲ ਹੁੰਦੀ ਆ ਜਦੋਂ ਪੰਜਾਬ ਵਿੱਚ ਗੈਂਗਾਵਾਰ ਜਿਹੜਾ ਲਗਾਤਾਰ ਵੱਧ ਰਿਹਾ ਵਾ ਤੇ ਜਿਹੜੇ ਕਈ ਮਾਵਾਂ ਦੇ ਪੁੱਤ ਇਸ ਦੀ ਭੇਟ ਵੀ ਚੜ੍ਹ ਚੁੱਕੇ ਆ। ਆਹ ਹੁਣ ਨਵੀਂ ਘਟਨਾ ਦੇਖਣ ਨੂੰ ਮਿਲੀ ਆ, ਜਿਹੜੀ ਇੱਕ ਛੋਟੀ ਉਮਰ ਦੇ ਨੌਜਵਾਨ ਮੁੰਡੇ ਆ, ਕਿਉਂਕਿ ਜਿਹੜੇ ਨਾਮੀ ਗੈਂਗਸਟਰ ਦਾ ਨਾਂ ਕਦੇ ਸੁਣਦੇ ਹੁੰਦੇ ਸੀ ਆਪਾਂ, ਉਹਨਾਂ ਵਿੱਚ ਲੜਾਈਆਂ ਤਾਂ ਸੁਣਦੀਆਂ ਦੇਖੀਆਂ ਜਾ ਸਕੀਆਂ ਸੀ, ਪਰ ਜਿਹੜੇ ਛੋਟੀ ਛੋਟੀ ਉਮਰ ਦੇ ਮੁੰਡੇ ਆ, ਉਹਨਾਂ ਦਾ ਵੀ ਇਸ ਤਰ੍ਹਾਂ ਦਾ ਨਾਂ ਜੁੜਨਾ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਵਾ। ਬੜੀ ਦੁੱਖ ਵਾਲੀ ਗੱਲ ਆ, ਉਹਨਾਂ ਮਾਵਾਂ ਦੇ ਪੁੱਤਾਂ ਨੂੰ ਜਿਹੜੀ ਆ ਜਾਨ ਗਵਾਉਣੀ ਪੈ ਗਈ। ਇਹ ਸਭ ਕਾਸੇ ਬਾਰੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੋ ਵੀ ਕੀ ਅਸਲ ਕੀ ਮਾਮਲਾ ਸੀਗਾ।
ਦੇਖੋ ਜੀ, ਮਾਮਲਾ ਤਾਂ ਜੋ ਵੀ ਸੀ ਤਕਰੀਬਨ ਸੋਸ਼ਲ ਮੀਡੀਆ 'ਤੇ ਛਾਇਆ ਹੋਇਆ, ਆਪਾਂ ਵੀ ਜਾਣਕਾਰੀ ਦੇ ਦਿਆਂਗੇ। ਅਸਲ ਇਹ ਗੈਂਗਵਾਰ ਨਹੀਂ ਹੈ, ਇਹ ਗੀਤਵਾਰ ਅਤੇ ਕਲਾਕਾਰ ਵਾਰ ਆ। ਕਿਉਂਕਿ ਜਿਹੜੇ ਗੈਂਗਵਾਰ ਜਦੋਂ ਹੁੰਦੀ ਸੀ, ਉਹ ਕਿਸੇ ਮੁੱਦੇ ਨੂੰ ਲੈ ਕੇ ਜਾਂ ਉਹਨਾਂ ਦਾ ਆਪਸੀ ਕੋਈ ਮਤਲਬ ਕਿਸੇ ਦਾ ਕਿਸੇ ਤੋਂ ਕਿਸੇ ਦਾ ਯਾਰ ਮਿੱਤਰ ਮਾਰਿਆ ਗਿਆ, ਉਹ ਕਤਲਾਂ ਤੋਂ ਗੱਲ ਚੱਲਦੀ ਸੀ ਅਤੇ ਕਤਲਾਂ 'ਤੇ ਹੀ ਜਾ ਕੇ ਨਿਬੜਦੀ ਸੀ। ਅਤੇ ਇਹ ਆ ਜਿਹੜੀਆਂ ਹੁਣ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ ਨਾ, ਇਹ ਗਾਲੀ ਗਲੋਚ ਤੋਂ ਸ਼ੁਰੂ ਹੁੰਦੀਆਂ ਨੇ ਅਤੇ ਬੇਕਸੂਰਾਂ ਦੀ ਜਾਨ ਦੇ ਨਾਲ ਖਤਮ ਹੁੰਦੀਆਂ ਨੇ। ਸੋ ਇਹ ਵੀ ਜਿਹੜੀ ਘਟਨਾ ਤੁਸੀਂ ਵਿਸਤਾਰ ਦੇ ਨਾਲ ਪਹਿਲਾਂ ਦੱਸਿਆ ਵੀ ਉਹ ਮਹਿਕ ਪੰਡੋਰੀ ਨਾਂ ਦਾ, ਮੈਂ ਤਾਂ ਇਸ ਗੱਲ 'ਤੇ ਵੀ ਹੈਰਾਨ ਆ ਵੀ ਕੋਈ ਵੀ ਬੰਦਾ ਦੋ ਜਬਲੀਆਂ ਮਾਰ ਕੇ ਉਹ ਫੇਸਬੁੱਕ 'ਤੇ ਪਾ ਦੇਵੇ, ਯੂਟਿਊਬ 'ਤੇ ਪਾ ਦੇਵੇ, ਇੰਸਟਾਗ੍ਰਾਮ 'ਤੇ ਪਾ ਦੇਵੇ, ਲੋਕ ਹਨੇਰੀ ਉਠਾ ਦਿੰਦੇ ਆ ਉਹਨਾਂ ਨੂੰ ਵੇਖਣ ਸੁਣਨ ਲਈ। ਚੰਗੀਆਂ ਗੱਲਾਂ ਤਾਂ ਡਾਂਗ ਲੈ ਕੇ ਵੀ ਕਿਸੇ ਦੇ ਕੋਲੇ ਖੜ੍ਹ ਕੇ ਕੰਨ 'ਚ ਪਾਉਣ ਤਾਂ ਹੀ ਜਾਈਏ, ਕੋਈ ਸੁਣਨ ਨੂੰ ਤਿਆਰ ਨਹੀਂ। ਤੁਸੀਂ ਜਿੰਨਾ ਮਰਜ਼ੀ ਕੀਮਤੀ ਸਮਾਂ ਕੱਢ ਕੇ ਜਿੰਨੀਆਂ ਮਰਜ਼ੀ ਕੀਮਤੀ ਗੱਲਾਂ ਲੋਕਾਂ ਦੇ ਭਲੇ ਦੀ ਖਾਤਰ ਬੋਲੋ, ਤਾਂ ਲੋਕ ਸੁਣਨ ਨੂੰ ਤਿਆਰ ਨਹੀਂ ਹੈ। ਕੋਈ ਕੱਲ੍ਹ ਦਾ ਜਵਾਕ ਉੱਠ ਕੇ ਚਾਰ ਪੁੱਠੀਆਂ ਸਿੱਧੀਆਂ ਗੱਲਾਂ ਬੋਲ ਕੇ ਸੋਸ਼ਲ ਮੀਡੀਆ 'ਤੇ ਪਾ ਦਿੰਦਾ, ਤਾਂ ਉਹਦੀਆਂ ਹੀ ਵਾਇਰਲ ਹੋਣ ਵਾਲੀ ਹਨੇਰੀ ਆ ਜਾਂਦੀ ਆ। ਸੋ ਸਭ ਤੋਂ ਪਹਿਲਾਂ ਤਾਂ ਇਹ ਗੈਂਗਵਾਰ ਨਹੀਂ, ਇਹ ਗੀਤਵਾਰ ਅਤੇ ਕਲਾਕਾਰ ਵਾਰ ਦੇ ਵਿੱਚ ਦੋ ਬੱਚਿਆਂ ਦੀ ਜਾਨ ਗਈ ਆ। ਰੌਲਾ ਜਿਹੜਾ ਉਹ ਚਲੋ ਉਹਦੀ ਕੁੱਟਮਾਰ ਹੋਈ, ਉਹ ਕਿਸੇ ਨੂੰ ਗਲਤ ਬੋਲਦਾ ਸੀ, ਕਲਾਕਾਰ ਨੂੰ ਕਿਸੇ ਦਾ ਪੱਖ ਲੈਂਦਾ ਸੀ।
ਅਸਲ ਸਾਰੀ ਕਹਾਣੀ ਇਹ ਜਿਹੜੀ ਨੌਜਵਾਨਾਂ ਦਾ ਜਿਹੜਾ ਇਹ ਰੁਝਾਨ ਬਣਿਆ ਨਾ, ਇਹ ਸੋਸ਼ਲ ਮੀਡੀਆ ਦੀ ਚਮਕ ਦਮਕ ਤੋਂ ਹੀ ਥੋੜ੍ਹਾ ਜਿਹਾ। ਪਹਿਲਾਂ ਚਲੋ ਹੁੰਦਾ ਸੀ ਫਿਲਮੀ ਸਿਤਾਰਿਆਂ ਦਾ ਜੋ ਪ੍ਰਭਾਵ ਹੁੰਦਾ ਸੀ ਬੱਚਿਆਂ 'ਤੇ, ਚਲੋ ਉਹ ਉੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ ਸੀ ਹੁੰਦੀ। ਉਹ ਫਿਲਮਾਂ ਵਗੈਰਾ ਮੂਵੀਆਂ ਦੇਖ ਕੇ ਆਪਣਾ ਉਹਨਾਂ ਦਾ ਜੋ ਕਲਾਕਾਰਾਂ ਨਾਲ ਪਿਆਰ ਹੁੰਦਾ ਸੀ, ਉਹ ਆਪਦਾ ਪੂਰਾ ਕਰ ਲੈਂਦੇ ਸੀ। ਹੁਣ ਹਰ ਪਿੰਡ ਦੇ ਵਿੱਚ 8-8, 10-10 ਤਾਂ ਕਲਾਕਾਰ ਪੈਦਾ ਹੋ ਗਏ ਅਤੇ 5-5, 7-7 ਹਰ ਪਿੰਡ ਦੇ ਵਿੱਚ ਹੀ ਯੂਟਿਊਬਰ ਬਣੇ ਬੈਠੇ ਆ ਅਤੇ ਆਹ ਜਿਹੜੀਆਂ ਜਬਲੀਆਂ ਮਾਰਨ ਵਾਲੇ ਆ, ਇਹ ਤਿਆਰ ਹੋ ਗਏ। ਉਹ ਹੁਣ ਸਾਰਿਆਂ ਨੇ ਆਪੋ ਆਪਣੇ ਗਰੁੱਪ ਬਣਾ ਲਏ। ਉਹ ਜਿਹੜਾ ਕੋਈ ਮਾੜਾ ਜਿਹਾ ਕਿਸੇ ਦੇ ਨਾਲ ਨਹੀਂ ਕਿਸੇ ਦੀ ਦਾਲ ਗਲਦੀ, ਉਹ ਐਂ ਕਿਸੇ ਨੂੰ ਮਹਿਕ ਵਰਗੇ ਨੂੰ ਮਤਲਬ ਲਾ ਕੇ ਮੂਹਰੇ ਉਹ ਚਾਰ ਗੱਲਾਂ ਗਾਲਾਂ ਗੂਲਾਂ ਕਢਾ ਦਿੰਦਾ, ਜਿਹੜੀਆਂ ਕਿ ਸਾਡੇ ਸੱਭਿਆਚਾਰ ਦਾ ਹਿੱਸਾ ਵੀ ਨਹੀਂ ਹੈ, ਅਤੇ ਜਿਹਦੇ ਨਾਲ ਫਿਰ ਗੱਲ ਵੱਧਦੀ ਵੱਧਦੀ, ਇਹ ਦੇਖੋ, ਉਹਨੇ ਮਾੜਾ ਚੰਗਾ ਬੋਲਿਆ, ਉਹ ਦੂਜੀ ਧਿਰ ਨੇ ਆ ਕੇ ਉਹਦੀ ਕੁੱਟਮਾਰ ਕਰਤੀ। ਕੁੱਟਮਾਰ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਹੀ ਸਮਝੌਤਾ ਵੀ ਹੋ ਗਿਆ। ਸਮਝੌਤਾ ਤਾਂ ਹਜੇ ਸਮਝੌਤੇ ਦੀ ਸਾਈ ਸੁੱਕੀ ਨਹੀਂ ਸੀ ਅਤੇ ਉਹ ਦੋ ਬੱਚਿਆਂ ਦਾ ਕਤਲ ਹੋ ਗਿਆ। ਆਪਾਂ ਜਿਹੜੀ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਵੀ ਠੀਕ ਆ, ਉਹ ਬੇਕਸੂਰ ਨੌਜਵਾਨ ਬੱਚੇ 19 ਅਤੇ 20 ਸਾਲ ਦੀ ਉਮਰ ਦੇ ਮਾਰੇ ਗਏ। ਬਹੁਤ ਹੀ ਨਿੰਦਣਯੋਗ ਘਟਨਾ, ਨਹੀਂ ਹੋਣੀ ਚਾਹੀਦੀ ਸੀ। ਮਾਪਿਆਂ ਦੇ ਘਰਾਂ ਦੇ ਚਿਰਾਗ ਬੁਝੇ ਨੇ, ਦੋ ਘਰ ਪੱਟੇ ਗਏ ਨੇ, ਕਿਉਂਕਿ ਤੁਹਾਨੂੰ ਕਈ ਵਾਰੀ ਗੱਲਬਾਤ ਕਰਦਿਆਂ ਦੱਸੀਦਾ ਵੀ ਹਰ ਘਰ ਦੇ ਵਿੱਚ ਇੱਕ ਇੱਕ ਬੱਚਾ, ਜੇ ਉਹ ਬੱਚੇ ਦੇ ਨਾਲ ਕੋਈ 19-21 ਹੋ ਜਾਂਦੀ ਆ ਤਾਂ ਮਾਪਿਆਂ ਦਾ ਜਿਹੜਾ ਸੰਸਾਰ ਉੱਜੜ ਜਾਂਦਾ। ਸੋ ਇਸ ਕਰਕੇ ਉਹ ਗੱਲ ਜਿਹੜਾ ਇਹ ਸੌਰਵ ਵੀਰ ਸਿੰਘ ਅਤੇ ਅਮਰਵੀਰ ਸਿੰਘ ਅਤੇ ਸੌਰਵਪ੍ਰੀਤ ਸਿੰਘ, ਇਹ ਬੱਚੇ ਸੀ ਦੋ। ਇਹਨਾਂ ਦਾ ਉਸ ਲੜਾਈ ਝਗੜੇ ਦੇ ਨਾਲ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਪਤਾ ਲੱਗਿਆ ਵੀ ਕੋਈ ਵੀ ਨਾ ਤਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਆ ਪੁਰਾਣਾ ਅਤੇ ਨਾ ਹੀ ਇਹਨਾਂ ਦਾ ਕੋਈ ਲੜਾਈ ਝਗੜੇ ਦੇ ਵਿੱਚ ਹੱਥ ਸੀ। ਇਹ ਬੱਚੇ ਪੰਜਾਬ ਦੇ ਬਾਈ ਕਲਚਰ ਦੀ ਭੇਟ ਚੜ੍ਹੇ ਨੇ, ਕਿਉਂਕਿ ਜਦੋਂ ਅਸੀਂ ਕੋਈ ਬੰਦਾ ਮਾੜਾ ਜਿਹਾ ਦੁਨੀਆ 'ਤੇ ਉੱਠਦਾ ਨਾ, ਅਤੇ ਅਸੀਂ ਉਹਦੇ ਨਾਲ ਨੇੜਤਾ ਵਧਾਉਂਦੇ ਹਾਂ। ਬਹੁਤ ਬੱਚੇ ਨੇ ਖਿੱਚੇ ਚਲੇ ਜਾਂਦੇ ਨੇ, ਕਿਸੇ ਦਾ ਇੱਕ ਅੱਧਾ ਗਾਣਾ ਚੱਲ ਜੇ, ਕਿਸੇ ਦੀਆਂ ਚਾਰ ਗੱਲਾਂ ਸੋਸ਼ਲ ਮੀਡੀਆ 'ਤੇ ਚੱਲ ਜਾਣ, ਜਾਂ ਕਿਸੇ ਦਾ ਊਈਂ ਨਾਂ ਹੀ ਆ ਜੇ ਨਾ ਕਿਸੇ ਗੱਲ ਦੇ ਵਿੱਚ, ਤਾਂ ਸਾਡੇ ਬੱਚੇ ਉੱਧਰ ਨੂੰ ਖਿੱਚੇ ਜਾ ਰਹੇ ਨੇ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਗਰੁੱਪ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਨੇ। ਸੋ ਇਸ ਕਰਕੇ ਉਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਨਾਂ ਚੀਜ਼ਾਂ ਦੇ ਜਿਹੜੇ ਮਗਰੋਂ ਰਿਜ਼ਲਟ ਕੀ ਨਿਕਲਦੇ ਨੇ, ਅਤੇ ਫਿਰ ਕਈ ਵਾਰੀ ਆਏਂ ਮਾਸੂਮ ਬੱਚਿਆਂ ਨੂੰ ਬਿਨਾਂ ਕਿਸੇ ਗੱਲਬਾਤ ਤੋਂ ਆਪਣੀ ਕੀਮਤੀ ਜਿਹੜੀ ਜਾਨ ਦੇ ਕੇ ਇਹਦੀ ਕੀਮਤ ਚੁਕਾਉਣੀ ਪੈਂਦੀ ਆ। ਸੋ ਇਹਨਾਂ ਬੱਚਿਆਂ ਦੇ ਨਾਲ ਵੀ ਇਸੇ ਤਰ੍ਹਾਂ ਹੋਇਆ। ਉਹ ਠੀਕ ਆ ਵੀ ਉਹ ਪਤਾ ਲੱਗਿਆ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਵੀ ਉਹਨਾਂ ਦਾ ਜਦੋਂ ਉੱਥੇ ਸਮਝੌਤਾ ਹੋ ਗਿਆ, ਉਹ ਮਾੜੀ ਮੋਟੀ ਜਿਹੜੀ ਉਹਦੇ ਨਾਲ ਹੱਥੋਂ ਪਾਈ ਕੀਤੀ ਆ ਮਹਿਕ ਪੰਡੋਰੀ ਦੇ ਨਾਲ, ਉਹਦੇ ਵਿੱਚ ਉਹਦੇ ਮਤਲਬ ਪਰਨਾ ਲਹਿ ਗਿਆ ਸਿਰ ਤੋਂ। ਦੇਖੋ, ਲੜਾਈ ਚਾਹੇ ਥੋੜ੍ਹੀ ਹੋਵੇ ਚਾਹੇ ਬਹੁਤੀ ਹੋਵੇ, ਜਦੋਂ ਦੋ ਧਿਰਾਂ ਆਪਸ ਵਿੱਚ ਹੀ ਹੱਥੋਂ ਪਾਈ ਹੁੰਦੀਆਂ ਨੇ ਨਾ, ਇਹ ਆਮ ਗੱਲ ਆ ਵੀ ਜਾਂ ਤਾਂ ਕਿਸੇ ਦੀ ਦਸਤਾਰ ਬੰਨ੍ਹੀ ਆ, ਦਸਤਾਰ ਲਹਿ ਸਕਦੀ ਆ, ਪਰਨਾ ਬੰਨ੍ਹਿਆ, ਪਰਨਾ ਲਹਿ ਸਕਦਾ। ਅਤੇ ਜਦੋਂ ਹੁਣ ਅਸੀਂ ਦਸਤਾਰ ਜਾਂ ਪਰਨਾ ਬੰਨ੍ਹਦੇ ਆ ਨਾ, ਸਾਡੇ ਜਿਹੜੇ ਜੂੜੇ ਹੁੰਦੇ ਨੇ ਵੈਸੇ ਢਿੱਲੇ ਜਿਹੇ ਕਰਕੇ ਅਸੀਂ ਇੱਕ ਪਾਸੇ ਨੂੰ ਕਰ ਲੈਂਦੇ ਹਾਂ, ਅਤੇ ਜਦੋਂ ਕਿਸੇ ਦੀ ਦਸਤਾਰ ਜਾਂ ਪਰਨਾ ਲਿਆ ਅਤੇ ਜੂੜਾ ਨਾਲ ਹੀ ਅਗਲੇ ਦਾ ਖੁੱਲ੍ਹ ਜਾਂਦਾ। ਫਿਰ ਸਾਡੇ ਹੁਣ ਇਹ ਵੀ ਇੱਕ ਆਮ ਰਿਵਾਜ ਬਣ ਗਿਆ ਵੀ ਕੇਸਾਂ ਦੀ ਬੇਅਦਬੀ ਦਾ ਮੁੱਦਾ ਵੀ ਛਾ ਜਾਂਦਾ, ਲੜਾਈ ਭਲਾ ਥੋੜ੍ਹੀ ਹੋਵੇ ਅਤੇ ਫਿਰ ਕੇਸਾਂ ਵਾਲਾ ਮੁੱਦਾ ਆ ਜਾਂਦਾ ਵਿੱਚ। ਉਹ ਪਤਾ ਲੱਗਿਆ ਵੀ ਚਲੋ ਉਹਨਾਂ ਦਾ ਸਮਝੌਤਾ ਹੋਇਆ। ਫਿਰ ਉਹ ਤੁਹਾਨੂੰ ਪਤਾ ਵੀ ਹੁਣ ਸਤਿਕਾਰ ਕਮੇਟੀਆਂ ਤੋਂ ਲੈ ਕੇ ਮਰਿਆਦਾ ਨਾਲ ਸੰਬੰਧਿਤ ਰੱਖਣ ਵਾਲੇ ਬੰਦੇ ਵੀ ਜਗ੍ਹਾ ਜਗ੍ਹਾ ਹੈਗੇ ਨੇ, ਹਰ ਜਗ੍ਹਾ ਉਹਨਾਂ ਦੀਆਂ ਵੀ ਸੰਸਥਾਵਾਂ ਬਣੀਆਂ ਨੇ। ਹੋ ਸਕਦਾ ਕਿਸੇ ਨੇ ਉਹਨਾਂ ਤੱਕ ਪਹੁੰਚ ਕੀਤੀ ਹੋਵੇ, ਉਹਨਾਂ ਨੂੰ ਫੋਨ ਵਗੈਰਾ ਕੀਤਾ ਹੋਵੇ ਵੀ ਤੁਸੀਂ ਉਹਦੇ ਜਿਹੜੀ ਕੇਸਾਂ ਦੀ ਬੇਅਦਬੀ ਕੀਤੀ ਹੈ। ਦੱਸਦੇ ਆ ਵੀ ਉਹ ਕਿਸੇ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਿਸੇ ਧਾਰਮਿਕ ਸਥਾਨ 'ਤੇ ਜਾ ਰਹੇ ਸੀ, ਉਹ ਧਿਰ ਜਾ ਰਹੀ ਸੀ, ਉਹ ਤਾਂ ਆਪਦਾ ਚੁਕੰਨੇ ਵੀ ਹੋਣਗੇ। ਇਹ ਬੱਚੇ ਜਿਹੜੇ ਸੀ ਇਹ ਉਹਨਾਂ ਦੇ ਨਾਲ ਕਿਤੋਂ ਤੁਰ ਪਏ, ਕਿਉਂ ਕਈ ਵਾਰੀ ਯਾਰ ਦੇਖੋ ਗੱਲ ਇਉਂ ਹੁੰਦੀ ਆ ਵੀ ਬੰਦਾ ਕੋਈ ਚਾਹੇ ਕ੍ਰਿਮੀਨਲ ਆ, ਜਿੱਥੇ ਉਹਦੇ ਨਾਲ ਕ੍ਰਿਮੀਨਲ ਤੌਰ 'ਤੇ ਲੋਕ ਜਿਹੜੇ ਜੁੜੇ ਹੁੰਦੇ ਨੇ, ਉੱਥੇ ਕੁਝ ਸੱਜਣ ਮਿੱਤਰ ਦੂਜੇ ਵੀ ਹੁੰਦੇ ਨੇ ਜਿਹੜੇ ਭਾਵ ਕਿ ਕ੍ਰਿਮੀਨਲ ਤੌਰ 'ਤੇ ਭਾਵੇਂ ਉਹਦੇ ਨਾਲ ਨਾ ਮਤਲਬ ਰੱਖਦੇ ਹੋਣ ਕੋਈ ਵੀ ਗੱਲਬਾਤ, ਪਰ ਭਾਈਚਾਰਕ ਤੌਰ 'ਤੇ ਕਈ ਵਾਰੀ ਬੰਦਿਆਂ ਦਾ ਪਿਆਰ ਬਣਿਆ ਹੁੰਦਾ ਵੀ ਚੱਲ ਆਪਾਂ ਤਾਂ ਇਹਦੇ ਨਾਲ ਵੈਸੇ ਹੀ ਮਿਲਣਾ ਨਾ, ਉਹ ਵੈਸੇ ਮਿਲਣਾ ਹੀ ਉਹਨਾਂ ਨੂੰ ਬੱਚਿਆਂ ਨੂੰ ਭਾਰੀ ਪੈ ਗਿਆ।
ਵੈਸੇ ਭਾਈਚਾਰਕ ਸਾਂਝ।
ਅਤੇ ਇਸ ਕਰਕੇ ਉਹ ਦੱਸਦੇ ਨੇ ਵੀ ਚਲੋ ਦੋ ਤਿੰਨ ਗੱਡੀਆਂ ਦਾ ਕਾਫਲਾ ਸੀ ਅਤੇ ਉਹ ਬੰਦੇ ਵੀ ਉਹਨਾਂ ਨੂੰ ਟਰੈਕ ਕਰਨ 'ਤੇ ਲੱਗੇ ਹੋਏ ਸੀ। ਅਤੇ ਉਹ ਜਦੋਂ ਆਹ ਕੈਰੋਂ ਫਾਟਕਾਂ ਕੋਲੇ ਦੱਸਦੇ ਆ ਵੀ ਉਹ ਜਿਹੜੀਆਂ ਉਹ ਮੇਨ ਗੱਡੀਆਂ ਸੀ ਜਿਹੜੀਆਂ ਉਹਨਾਂ ਦੇ ਟਾਰਗੇਟ 'ਤੇ ਸੀ, ਉਹ ਗਾਂਹ ਲੰਘ ਗਈਆਂ ਅਤੇ ਫਾਟਕ ਬੰਦ ਹੋ ਗਏ। ਇਹ ਸਕਾਰਪੀਓ ਗੱਡੀ 'ਚ ਤਿੰਨ ਬੱਚੇ ਸੀ, ਇਹਨਾਂ ਦੀ ਗੱਡੀ ਫਾਟਕਾਂ 'ਤੇ ਰੁਕੀ, ਉੱਥੇ ਫਿਰ ਇਹ ਸ਼ੂਟ ਆਊਟ ਹੋਇਆ, ਇਹ ਬੱਚਿਆਂ ਦੇ ਗੋਲੀਆਂ ਮਾਰੀਆਂ ਗਈਆਂ। ਗੱਲ ਭਾਵ ਇਹ ਆ ਕਹਿਣ ਦੀ ਵੀ ਜੇ ਖਾਨਦਾਨੀ ਕਾਤਲ ਵੀ ਹੁੰਦੇ ਨਾ, ਕਤਲ ਕਰਨ ਵਾਲੇ ਵੀ ਕਿਸੇ ਜਾਤ ਦੇ ਹੁੰਦੇ, ਤਾਂ ਉਹ ਪਹਿਲਾਂ ਆ ਕੇ ਦੇਖਦੇ ਵੀ ਅਸੀਂ ਕਿਸੇ ਦਾ ਚਿਰਾਗ ਬੁਝਾਉਣ ਤੋਂ ਪਹਿਲਾਂ ਦੇਖ ਲਈਏ ਵੀ ਸਾਡਾ ਟਾਰਗੇਟ ਸੇਮ ਇਹੀ ਆ ਜਿਹਨੂੰ ਅਸੀਂ ਕਤਲ ਕਰਨਾ, ਉਹੀ ਤਾਂ ਨਹੀਂ ਅਸੀਂ ਕਿਸੇ ਦੇ ਬੱਚਿਆਂ ਨੂੰ ਮਾਰੇ। ਵੈਸੇ ਮਾਰਨਾ ਤਾਂ ਕਿਸੇ ਨੂੰ ਵੀ ਮਾੜਾ, ਅਤੇ ਪਰ ਫਿਰ ਵੀ ਜਿਹੜੇ ਮਤਲਬ ਬੰਦੇ ਹੁੰਦੇ ਸੀ ਨਾ ਪਹਿਲੀਆਂ 'ਚ, ਉਹਨਾਂ ਦੇ ਜਿਹੜੇ ਟਾਰਗੇਟ ਸੈੱਟ ਕੀਤੇ ਹੁੰਦੇ ਸੀ, ਉਹ ਨਜਾਇਜ਼ ਕਿਸੇ ਦਾ ਐਂ ਕਤਲ ਨਹੀਂ ਸੀ ਕਰਦੇ ਲੋਕ। ਹੁਣ ਤਾਂ ਜਣਾ ਖਣਾ ਉੱਠ ਕੇ ਫਾਇਰਿੰਗ ਕਰ ਦਿੰਦਾ, ਜਿਹਦੇ 'ਤੇ ਜੀਅ ਕਰਦਾ ਕਰ ਦਿੰਦਾ, ਕੋਈ ਮਤਲਬ ਹੀ ਨਹੀਂ ਰਹਿ ਗਿਆ। ਅਤੇ ਜ਼ਿਆਦਾਤਰ ਇਹ
ਮੰਡ ਸਾਹਿਬ, ਤੁਹਾਨੂੰ ਐਂ ਨਹੀਂ ਲੱਗਦਾ ਵੀ ਜਿਹੜੇ ਹੁਣ ਦੇ ਦਿਨਾਂ ਦੇ ਦੌਰਾਨ ਆਪਾਂ ਦੇਖਦੇ ਹਾਂ ਲੋਕ ਆਮ ਹੀ ਅਸਲਾ ਚੱਕੀ ਫਿਰਦੇ ਆ, ਇੱਥੇ ਵੀ ਇੱਕ ਉੱਭਰ ਕੇ ਵੱਡਾ ਸਵਾਲ ਪੈਦਾ ਹੁੰਦਾ ਵੀ ਉਹਨਾਂ ਵਿਅਕਤੀਆਂ ਕੋਲੇ ਅਸਲਾ ਕਿੱਥੋਂ ਆ ਗਿਆ, ਉਹ ਜਾਇਜ਼ ਸੀ ਜਾਂ ਨਜਾਇਜ਼ ਸੀ, ਉਹ ਕਿਵੇਂ ਆਇਆ, ਇਹ ਵੀ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ।
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਅਸਲਾ ਜਿਹਦੇ ਕੋਲੇ ਤਾਂ ਲਾਇਸੈਂਸੀ ਆ, ਉਹ ਤਾਂ ਕਦੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੰਦਾ ਹੀ ਨਹੀਂ ਹੈ।
ਲਾਇਸੈਂਸੀ ਲੋਕ ਤਾਂ ਆਪਦੀ ਡਿਫੈਂਸ ਵਾਸਤੇ ਰੱਖਦੇ ਨੇ, ਆਪਦੇ ਮਤਲਬ ਬਚਾਅ ਵਾਸਤੇ ਰੱਖਦੇ ਨੇ। ਇਹ ਜਿੰਨਾ ਵੀ ਲੋਕ ਇਸ ਕੰਮ 'ਚ ਅਸਲਾ ਵਰਤ ਰਹੇ ਨੇ, ਇਹ ਸਾਰਾ ਨਜਾਇਜ਼ ਆ। ਅਤੇ ਓਨਾ ਪੰਜਾਬ ਦੇ ਵਿੱਚ ਲਾਇਸੈਂਸੀ ਅਸਲਾ ਨਹੀਂ ਹੈ ਅਤੇ ਜਿੰਨਾ ਨਜਾਇਜ਼ ਲੋਕ ਚੱਕੀ ਫਿਰਦੇ ਨੇ। ਅਤੇ ਨਜਾਇਜ਼ ਅਸਲਾ ਹਾਸਲ ਕਰਨਾ ਸੌਖਾ ਅਤੇ ਲਾਇਸੈਂਸੀ ਬੜਾ ਔਖਾ। ਮੈਂ ਖੁਦ ਇਸ ਗੱਲ ਦਾ ਵਿਕਟਮ ਆ। ਮੇਰਾ 20,000 ਰੁਪਈਆ ਇਹਨਾਂ ਚੀਜ਼ਾਂ 'ਤੇ ਲਾਇਸੈਂਸ ਬਣਾਉਣ 'ਤੇ ਲਾਇਆ ਹੋਇਆ, ਜਿਹੜਾ ਕਿ ਮੈਨੂੰ ਹਜੇ ਤਾਈਂ ਲਾਇਸੈਂਸ ਨਹੀਂ ਮਿਲਿਆ। 20,000 ਰੁਪਈਆ ਮੇਰਾ ਫੀਸਾਂ ਭਰੀਆਂ ਹੋਈਆਂ। ਸੋ ਇਸ ਕਰਕੇ 5000 ਦਾ ਨਜਾਇਜ਼ ਜਿੱਥੋਂ ਮਰਜ਼ੀ ਲੈ ਲਓ, ਆਹ ਹਾਲਾਤ ਆ ਪੰਜਾਬ ਦੇ। ਸੋ ਕਹਿਣ ਤੋਂ ਭਾਵ ਇਹ ਆ ਵੀ ਇਹ ਜਿਹੜਾ ਮਤਲਬ ਚੱਲ ਪਈ ਗੱਲ ਆਪਣੀ ਵੀ ਉਹ ਹੁਣ ਬੱਚੇ ਇਸ ਲੜਾਈ ਝਗੜੇ ਦੇ ਵਿੱਚ ਕੋਈ ਸ਼ਾਮਲ ਨਹੀਂ ਸੀ। ਉਹ ਬੰਦੇ ਆਏ, ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਨਾਂ ਦੋ ਬੱਚਿਆਂ ਦੀ ਜਾਨ ਲੈ ਲਈ। ਜਦੋਂ ਕਿ ਉਹ ਜਿਹੜੇ ਬੰਦੇ ਲੜਾਈ ਝਗੜੇ ਦੇ ਵਿੱਚ ਸ਼ਾਮਲ ਹੁੰਦੇ ਨੇ, ਉਹ ਚੁਕੰਨੇ ਹੁੰਦੇ ਨੇ, ਉਹ ਆਪਣਾ ਬਚਾਅ ਰੱਖਦੇ ਨੇ। ਜਿਹੜਾ ਬੰਦਾ ਵੈਸੇ ਹੀ ਜਾ ਕੇ ਨਾਲ ਰਲ ਜਾਂਦਾ ਨਾ ਕਿਸੇ ਦੇ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨਾਂ 'ਤੇ ਕੋਈ ਖਤਰਾ, ਇਹਨਾਂ ਦਾ ਹੀ ਥਾਂ ਅਸੀਂ ਨਿਸ਼ਾਨੇ 'ਤੇ ਆ ਸਕਦੇ ਹਾਂ, ਸਾਡੀ ਜਾਨ ਨੂੰ ਖਤਰਾ ਹੋ ਸਕਦਾ ਜਾਂ ਸਾਡੀ ਜਾਨ ਜਾ ਸਕਦੀ ਆ। ਉਹ ਤਾਂ ਭਰੱਪੇ ਤੌਰ 'ਤੇ ਗੱਲਾਂ ਬਾਤਾਂ ਕੀਤੀਆਂ, ਕਿਤੇ ਖੜ੍ਹੇ ਚਾਹ ਪਾਣੀ ਪੀਤਾ, ਉਹ ਤੋਂ ਇਕੱਠੇ ਕਾਫਲਾ ਤੁਰ ਪਿਆ। ਅਤੇ ਉਹ ਅਗਾਂਹ ਮਾਰਨ ਵਾਲਿਆਂ ਨੇ ਵੀ ਇਹ ਨਹੀਂ ਸੋਚਿਆ ਵੀ ਜਿਨ੍ਹਾਂ ਨੂੰ ਅਸੀਂ ਟਾਰਗੇਟ ਕਰਨਾ ਉਹ ਗੱਡੀਆਂ ਅਗਾਂਹ ਲੰਘ ਚੁੱਕੀਆਂ ਨੇ। ਉਹਨਾਂ ਨੇ ਵੀ ਆ ਕੇ ਅੰਨ੍ਹੇਵਾਹ ਫਾਇਰਿੰਗ ਕਰਕੇ ਦੋ ਘਰਾਂ ਦੇ ਜਿਹੜੇ ਸੀ ਚਿਰਾਗ ਗੁੱਲ ਕਰਤੇ। ਸੋ ਇਹ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ ਨਾ, ਬੜੇ ਘਰ ਪੱਟੇ ਜਾ ਰਹੇ ਨੇ। ਸੋ ਮੈਂ ਇੱਕ ਤਾਂ ਅਪੀਲ ਕਰਾਂ ਸਾਡੀ ਨੌਜਵਾਨੀ ਨੂੰ।
ਮੰਡ ਸਾਹਿਬ, ਤੁਹਾਡੀ ਮੈਂ ਗੱਲ ਕਰਨ ਤੋਂ ਪਹਿਲਾਂ ਇੱਕ ਮੈਂ ਦਰਸ਼ਕਾਂ ਦੇ ਨਾਲ ਹੋਰ ਵੀ ਜਾਣਕਾਰੀ ਸਾਂਝੀ ਕਰ ਦਿਆਂ, ਕਿਉਂਕਿ ਜਿਹੜੀਆਂ ਆਹ ਸੋਸ਼ਲ ਮੀਡੀਆ 'ਤੇ ਖਬਰਾਂ ਚੱਲ ਰਹੀਆਂ, ਜੇ ਭਾਈ ਮਨਜੀਤ ਸਿੰਘ ਮੰਡ ਦੱਸਿਆ, ਜਿਹੜਾ ਕੋਈ ਜਬਲਿਆਂ ਮਾਰਦਾ ਜਾਂ ਕੋਈ ਆਪਣਾ ਫੇਸਬੁੱਕ, ਇੰਸਟਾਗ੍ਰਾਮ 'ਤੇ ਚਾਰ ਕੁ ਵੀਡੀਓ ਉਹਦੀਆਂ ਚੱਲ ਜਾਂਦੀਆਂ ਵਾ, ਲੋਕ ਉਹਦੇ ਨਾਲ ਜੁੜ ਜਾਂਦੇ ਆ। ਅਤੇ ਇਹਦੇ ਨਾਲ ਇੱਕ ਪਿੰਡਾਂ ਵਿੱਚ ਵੀ ਦੇਖਣ ਵਿੱਚ ਆਇਆ ਵਾ ਵੀ ਕੁਝ ਛੋਟੀ ਉਮਰ ਦੇ ਨੌਜਵਾਨ, ਉਹਨਾਂ ਨੇ ਵੀ ਆਪਣੇ ਗਰੁੱਪ ਬਣਾਉਣੇ ਸ਼ੁਰੂ ਕਰਤੇ। ਜਦੋਂ ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਇੱਕ ਦੂਜੇ ਨੂੰ ਫੋਨ ਲਾਉਂਦੇ ਆ, ਉੱਥੇ ਗਰੁੱਪ ਬਣ ਜਾਂਦਾ, ਉੱਥੇ ਲੁੱਟ ਮਾਰ ਅਤੇ ਕੁੱਟ ਮਾਰ ਵੀ ਉੱਥੇ ਜਿਹੜੀ ਕੀਤੀ ਜਾਂਦੀ। ਇਹ ਵੀ ਘਟਨਾਵਾਂ ਪੰਜਾਬ ਦੇ ਪਿੰਡਾਂ ਵਿੱਚ ਦੇਖਣ ਨੂੰ ਮਿਲੀਆਂ, ਬਹੁਤ ਜ਼ਿਆਦਾ ਹੀ ਵੱਧ ਰਹੀਆਂ ਵਾ। ਸਹੀ ਗੱਲ ਹੈ ਇਹ?
ਦੇਖੋ ਜੀ, ਗੱਲ ਇਸ ਤਰ੍ਹਾਂ, ਆਪਣੇ ਇਲਾਕੇ ਦਾ ਇੱਕ ਬਹੁਤ ਨਾਮੀ ਸਕੂਲ ਸੀ, ਜਿਹਦੇ 'ਚ ਕਹਿੰਦੇ ਹੁੰਦੇ ਸੀ ਵੀ ਉੱਥੇ ਮਤਲਬ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਉਸ ਸਕੂਲ ਦੇ ਵਿੱਚ ਵੀ 3-4 ਕੁ ਸਾਲ ਪਹਿਲਾਂ ਮੁੰਡਿਆਂ ਦੇ ਪੰਜ ਚਾਰ ਗਰੁੱਪ ਬਣ ਗਏ, ਉੱਥੇ ਲੜਾਈਆਂ ਹੋਈਆਂ। ਉਹ ਸਕੂਲ ਦਾ ਕਾਫੀ ਨਾਮ ਖਰਾਬ ਹੋਇਆ ਇਸ ਕਰਕੇ। ਸਾਡੇ ਜਿਹੜੇ ਛੋਟੇ ਛੋਟੇ ਬੱਚੇ ਵੀ ਨੇ ਨਾ, ਜਿਹੜੇ ਪੜ੍ਹਦੇ ਨੇ ਆਪਣੇ ਛੋਟੀਆਂ ਜਮਾਤਾਂ ਦੇ ਵਿੱਚ ਹੀ, ਇਹ ਵੀ ਪਤੰਦਰ ਆਪੋ ਆਪਣੇ ਪੰਜ ਪੰਜ, ਚਾਰ ਚਾਰ ਮੁੰਡਿਆਂ ਦੇ ਗਰੁੱਪ ਬਣਾਈ ਬੈਠੇ ਨੇ। ਇਹੀ ਗਰੁੱਪ ਵੀਰੇ ਇਹਨਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਵੱਧਦੇ ਵੱਧਦੇ ਕਈ ਵਾਰੀ ਹੱਥੋਂ ਪਾਈ ਹੁੰਦੇ ਨੇ, ਫਿਰ ਲੜਾਈਆਂ ਹੁੰਦੀਆਂ ਨੇ, ਫਿਰ ਪੰਚਾਇਤਾਂ 'ਚ ਬਹਿ ਕੇ ਫੈਸਲੇ ਹੋ ਜਾਂਦੇ ਨੇ, ਕਈ ਵਾਰੀ ਥਾਣਿਆਂ 'ਚ ਵੀ ਜਾਂਦੇ ਨੇ ਕੇਸ। ਉਹ ਪੁਲਿਸ ਵੀ ਇਸੇ ਕਰਕੇ ਹੀ ਰਾਜੀ ਬੰਦਾ ਕਰਾ ਦਿੰਦੀ ਆ ਰਾਜੀਨਾਮਾ ਵੀ ਚਲੋ ਇਹਨਾਂ ਦੀਆਂ ਹਜੇ ਉਮਰਾਂ ਘੱਟ ਨੇ, ਇਹਨਾਂ ਦਾ ਫਿਊਚਰ ਆ ਗਾਹਾਂ, ਕੋਈ ਇਹਨਾਂ ਦੇ ਮਤਲਬ ਜੀਵਨ 'ਤੇ ਕੋਈ ਨਾ ਮਾੜਾ ਅਸਰ ਪਵੇ, ਵੀ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਕਰਾ ਕੇ। ਜਿਹੜੇ ਛੋਟੇ ਛੋਟੇ ਬੱਚੇ ਵੀ ਨੇ ਨਾ, ਜਿਹੜੇ ਪੜ੍ਹਦੇ ਨੇ ਆਪਣੇ ਛੋਟੀਆਂ ਜਮਾਤਾਂ ਦੇ ਵਿੱਚ ਹੀ, ਇਹ ਵੀ ਪਤੰਦਰ ਆਪੋ ਆਪਣੇ ਪੰਜ ਪੰਜ ਚਾਰ ਚਾਰ ਮੁੰਡਿਆਂ ਦੇ ਗਰੁੱਪ ਬਣਾਈ ਬੈਠੇ ਨੇ। ਇਹੀ ਗਰੁੱਪ ਵੀਰੇ ਇਹਨਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਵੱਧਦੇ ਵੱਧਦੇ ਕਈ ਵਾਰੀ ਹੱਥੋਂ ਪਾਈ ਹੁੰਦੇ ਨੇ, ਫਿਰ ਲੜਾਈਆਂ ਹੁੰਦੀਆਂ ਨੇ, ਫਿਰ ਪੰਚਾਇਤਾਂ 'ਚ ਬਹਿ ਕੇ ਫੈਸਲੇ ਹੋ ਜਾਂਦੇ ਨੇ, ਕਈ ਵਾਰੀ ਥਾਣਿਆਂ 'ਚ ਵੀ ਜਾਂਦੇ ਨੇ ਕੇਸ। ਉਹ ਪੁਲਿਸ ਵੀ ਇਸੇ ਕਰਕੇ ਹੀ ਰਾਜੀ ਬੰਦਾ ਕਰਾ ਦਿੰਦੀ ਆ ਰਾਜੀਨਾਮਾ ਵੀ ਚਲੋ ਇਹਨਾਂ ਦੀਆਂ ਹਜੇ ਉਮਰਾਂ ਘੱਟ ਨੇ, ਇਹਨਾਂ ਦਾ ਫਿਊਚਰ ਆ ਗਾਹਾਂ, ਕੋਈ ਇਹਨਾਂ ਦੇ ਮਤਲਬ ਜੀਵਨ 'ਤੇ ਕੋਈ ਨਾ ਮਾੜਾ ਅਸਰ ਪਵੇ, ਵੀ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਕਰਾ ਕੇ ਵਾਰਨਿੰਗ ਦੇ ਕੇ ਪੁਲਿਸ ਛੱਡ ਦਿੰਦੀ ਆ। ਉਹ ਬੱਚਿਆਂ ਨੂੰ ਐਂ ਹੁੰਦਾ ਵੀ ਗੱਲ ਤਾਂ ਕੋਈ ਹੋਈ ਨਹੀਂ, ਉਹ ਫਿਰ ਇਦੂੰ ਗਾਹਾਂ ਵੱਧ ਜਾਂਦੇ ਆ। ਸੋ ਆਪਣਾ ਜਿਹੜਾ ਅੱਜ ਦਾ ਮੇਨ ਗੱਲ ਕਰਨ ਦਾ, ਚਲੋ ਇਹਦੀ ਜਾਣਕਾਰੀ ਤਾਂ ਸਾਰੇ ਮੀਡੀਆ 'ਤੇ ਲੋਕਾਂ ਨੇ ਦੇ ਤੀ, ਸਾਰਿਆਂ ਨੇ ਸੁਣ ਲਈ ਹੋਣੀ ਆ ਤੁਸੀਂ। ਕਹਿਣ ਤੋਂ ਭਾਵ ਇਹ ਆ ਵੀ ਅਸੀਂ ਇੱਕ ਤਾਂ ਹੁਣ ਸਾਡੇ ਘਰਾਂ ਦੇ ਵਿੱਚ ਬੱਚੇ ਹੀ ਇਕੱਲੇ ਇਕੱਲੇ ਨੇ। ਜਿਹੜੀ ਮੈਂ ਗੱਲ ਕਰਨ ਲੱਗਿਆ ਸੀ ਦੋਸਤੋ, ਨੌਜਵਾਨਾਂ ਨੂੰ ਵੀ ਮੇਰੀ ਅਪੀਲ ਆ ਵੀ ਮੂਹਰੇ ਜਿਹੜਾ ਸਮਾਂ ਆ ਰਿਹਾ ਨਾ, ਬੜਾ ਮਾੜਾ ਸਮਾਂ, ਦੇਸ਼ ਨੂੰ ਵੀ ਜਵਾਨੀਆਂ ਦੀ ਲੋੜ ਪੈ ਸਕਦੀ ਆ ਕਿਸੇ ਵੀ ਟਾਈਮ। ਵਰਲਡ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕੰਟਰੀਆਂ ਨੇ, ਇਹੋ ਜਿਹੇ ਦੇਸ਼ ਨੇ ਜਿਨ੍ਹਾਂ ਨੇ ਆਪਣੇ ਸਮੁੱਚੇ ਨਾਗਰਿਕਾਂ ਨੂੰ ਨਾ ਆਪਣਾ ਜਿਹੜਾ ਹੈਗਾ ਫੌਜ ਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਆਪਣੇ ਜੋ ਵੀ ਵਸਿੰਦੇ ਨੇ, ਆਪਣੇ ਸਿਟੀਜ਼ਨ ਨੇ, ਉਹਨਾਂ ਨੂੰ ਫੌਜੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਸਾਰਿਆਂ ਨੂੰ ਹਥਿਆਰ ਚਲਾਉਣ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਆ, ਚਾਹੇ ਉਹ ਕੋਈ ਬਜ਼ੁਰਗ ਆ, ਚਾਹੇ ਕੋਈ ਮਤਲਬ ਜਿਹੜਾ 18 ਸਾਲ ਤੋਂ 16 ਸਾਲ ਤੋਂ ਉੱਪਰ ਆ, ਹਥਿਆਰ ਸਾਂਭ ਸਕਦਾ, ਚਲਾ ਸਕਦਾ। ਸਾਰਿਆਂ ਨੂੰ ਉਹਨਾਂ ਨੇ ਜ਼ਰੂਰੀ ਕਰਤਾ ਵੀ ਤੁਸੀਂ ਇਹ ਫੌਜੀ ਟ੍ਰੇਨਿੰਗ ਇੰਨਾ ਸਮਾਂ ਲੈਣੀ ਲੈਣੀ ਆ, ਕਿਉਂਕਿ ਹਾਲਾਤ ਦੁਨੀਆ 'ਤੇ ਬੜੇ ਮਾੜੇ ਹੋ ਰਹੇ ਨੇ। ਤੁਸੀਂ ਆਪਣੀਆਂ ਇੱਕ ਦੂਜੇ ਦੀਆਂ ਜਾਨਾਂ ਲੈਣ ਦੀ ਬਜਾਏ ਇਹ ਕੀਮਤੀ ਜਾਨਾਂ ਨੂੰ ਸਾਂਭ ਕੇ ਰੱਖੋ। ਪਤਾ ਨਹੀਂ ਕਦੋਂ ਦੇਸ਼ ਨੂੰ, ਕਦੋਂ ਕੌਮ ਨੂੰ ਤੁਹਾਡੀਆਂ ਇਹਨਾਂ ਜਵਾਨੀਆਂ ਦੀ ਜ਼ਰੂਰਤ ਪੈ ਜੇ, ਇਹਨਾਂ ਨੂੰ ਅਜਾਈਂ ਨਾ ਗਵਾਓ। ਦੂਸਰੀ ਬੇਨਤੀ ਜਿਹੜੀ ਅਸੀਂ ਮਾਪਿਆਂ ਨੂੰ ਕਰਨੀ ਚਾਹੁੰਦੇ ਹਾਂ, ਮੇਨ ਮਕਸਦ ਸਾਡਾ ਮਾਪਿਆਂ ਨੂੰ ਸੀ ਅੱਜ ਦਾ, ਵੀ ਅਸੀਂ ਬੱਚਿਆਂ ਨੂੰ ਹਰ ਸਹੂਲਤ ਦਿੱਤੀ ਆ। ਬੜੀ ਪਰਮਾਤਮਾ ਦੀ ਕਿਰਪਾ ਪੰਜਾਬ ਦੇ ਲੋਕਾਂ 'ਤੇ। ਬਹੁਤ ਸਾਰੇ ਪੰਜਾਬ ਦੇ ਵਾਸੀ ਵਿਦੇਸ਼ਾਂ ਦੇ ਵਿੱਚ ਸੈਟਲ ਨੇ, ਉੱਥੇ ਚੰਗੀ ਕਮਾਈ ਕਰਦੇ ਨੇ, ਪਿੱਛੇ ਰਹਿ ਰਹੇ ਆਪਣੇ ਭਰਾਵਾਂ ਨੂੰ, ਆਪਣੇ ਮਾਂ ਪਿਓ ਨੂੰ ਬੜਾ ਪੈਸਾ ਭੇਜਦੇ ਨੇ, ਡਾਲਰ ਕਮਾ ਕੇ ਭੇਜਦੇ ਨੇ। ਇੱਥੇ ਰਹਿਣ ਵਾਲੇ ਹਰ ਤਰ੍ਹਾਂ ਦੀਆਂ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ। ਟੌਪ ਤੋਂ ਟੌਪ ਦੀਆਂ ਗੱਡੀਆਂ ਛੋਟੇ ਛੋਟੇ ਬੱਚੇ ਵੀ ਲਈ ਫਿਰਦੇ ਨੇ, ਮਹਿੰਗੇ ਤੋਂ ਮਹਿੰਗੇ ਫੋਨ ਨੇ, ਸਭ ਕੁਛ ਪਰਮਾਤਮਾ ਨੇ ਦਿੱਤਾ ਹੋਇਆ। ਪਰ ਜੇ ਨਹੀਂ ਦਿੱਤਾ ਹੋਇਆ ਤਾਂ ਉਹ ਸਾਡਾ ਧਿਆਨ, ਅਸੀਂ ਬੱਚਿਆਂ ਨੂੰ ਜੋ ਵੀ ਉਹ ਡਿਮਾਂਡ ਕਰਦੇ ਆ ਉਹਨਾਂ ਦੀ ਪੂਰੀ ਕਰ ਦਿੰਦੇ ਹਾਂ, ਗੱਡੀ ਲੈ ਦਿੰਦੇ ਹਾਂ। ਪਰ ਫਿਰ ਅਸੀਂ ਇਹ ਦੇਖਣ ਦਾ ਮਤਲਬ ਜ਼ਰੀਆ ਕਦੇ ਵੀ ਅਸੀਂ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਸਾਡੇ ਬੱਚੇ ਜਾ ਕਿੱਥੇ ਰਹੇ ਨੇ, ਇਹਨਾਂ ਦੀ ਸੰਗਤ ਕਿਹੋ ਜਿਹੀ ਆ, ਤੇ ਇਹ ਕਿਹਦੇ ਕੋਲੇ ਬਹਿੰਦੇ ਉੱਠਦੇ ਨੇ ਜਾਂ ਇਹਨਾਂ ਦਾ ਖਾਣ ਪੀਣ ਕਿਹੋ ਜਿਹਾ। ਸੋ ਮਾਪਿਆਂ ਨੂੰ ਸਾਡੀ ਜਿਹੜੀ ਮੇਨ ਅਪੀਲ ਤਾਂ ਅੱਜ ਦੀ ਸਾਡੀ ਮਾਪਿਆਂ ਲਈ ਆ ਵੀ ਦੇਖੋ, ਉਹ ਮਾਸੂਮ ਬੱਚੇ ਬਿਨਾਂ ਕਿਸੇ ਗੱਲਬਾਤ ਤੋਂ ਰਗੜੇ ਗਏ। ਅਸੀਂ ਨਹੀਂ ਚਾਹੁੰਦੇ ਕਿਸੇ ਦੇ ਘਰ ਦਾ ਹੋਰ ਚਿਰਾਗ ਬੁਝੇ, ਕਿਉਂਕਿ ਮਾਪਿਆਂ ਨੂੰ ਇਸ ਉਮਰ ਦੇ ਵਿੱਚ ਆਪਣੇ ਬੱਚਿਆਂ ਦੀਆਂ ਅਰਥੀਆਂ ਮੋਢਿਆਂ 'ਤੇ ਚੱਕ ਕੇ ਸਿਵਿਆਂ ਤੱਕ ਲਿਜਾਣੀਆਂ ਇੰਨੀਆਂ ਭਾਰੀਆਂ ਹੋ ਜਾਂਦੀਆਂ ਨੇ ਕਿ ਮਾਪਿਆਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ। ਮਾਪਿਆਂ ਦਾ ਮਗਰੋਂ ਕੋਈ ਜੀਵਨ ਨਹੀਂ ਰਹਿੰਦਾ, ਜੀਣ ਦਾ ਕੋਈ ਹੱਜ ਨਹੀਂ ਹੁੰਦਾ। ਉਹ ਠੀਕ ਆ, ਲੋਕ ਲੱਜਿਆ ਨੂੰ ਸੰਸਾਰ ਦੇ ਵਿੱਚ ਆਪਣੀ ਰਹਿੰਦੀ ਜ਼ਿੰਦਗੀ ਉਹ ਕੱਟਦੇ ਤਾਂ ਹੈ ਨੇ, ਪਰ ਉਹ ਇੱਕ ਇੱਕ ਪਲ ਮਰਦੇ ਨੇ। ਕਿਉਂਕਿ ਜਦੋਂ ਬੱਚਾ ਪੈਦਾ ਹੋ ਜਾਂਦਾ ਨਾ, ਉਸ ਪਲ ਤੋਂ ਲੈ ਕੇ ਮਾਪੇ ਆਪਣੀਆਂ ਅੱਖਾਂ ਦੇ ਮੂਹਰੇ ਉਹਨੂੰ ਨਿਹਾਰ ਨਿਹਾਰ ਕੇ ਅੱਜ, ਕੱਲ੍ਹ, ਪਰਸੋਂ ਕਿਵੇਂ ਉਹ ਪਾਲਦੇ ਨੇ, ਛੋਟੇ ਤੋਂ ਲੈ ਕੇ ਵੱਡਾ ਹੁੰਦਾ ਦੇਖਦੇ ਨੇ, ਫਿਰ ਉਹ ਗੱਭਰੂ ਹੋ ਜਾਂਦਾ, ਜਵਾਨ ਹੁੰਦਾ, ਅਤੇ ਮਾਪਿਆਂ ਦੀਆਂ ਅੱਖਾਂ ਸਾਹਮਣੇ ਇੱਕ ਇੱਕ ਪਲ ਉਹ ਬੀਤਿਆ ਹੁੰਦਾ। ਅਤੇ 19-20 ਸਾਲਾਂ ਦੀ ਮਿਹਨਤ ਕਿਵੇਂ ਭੋਰਾ ਬਿਮਾਰੀ ਬੱਚੇ ਨੂੰ ਮਾੜਾ ਜਿਹਾ ਕੁਛ ਦੁਖਣ ਲੱਗ ਜੇ ਨਾ, ਅੱਧੀ ਅੱਧੀ ਰਾਤ ਮਾਪੇ ਡਾਕਟਰਾਂ ਦੇ ਚੱਕੀ ਫਿਰਦੇ ਨੇ ਬੱਚਿਆਂ ਨੂੰ। ਇੰਨੇ ਔਖੇ ਨੇ ਬੱਚੇ ਪਾਲਣੇ, ਅਤੇ ਫਿਰ ਪੜ੍ਹਾਈਆਂ, ਲੱਖਾਂ ਰੁਪਈਆ ਪੜ੍ਹਾਈਆਂ 'ਤੇ ਖਰਚ ਕਰਕੇ ਬੱਚਿਆਂ ਨੂੰ 'ਤੇ ਲਾ ਕੇ ਮਾਪੇ ਇਸ ਤੱਕ ਪਹੁੰਚਦੇ ਨੇ ਵੀ ਹੁਣ ਬੱਚਾ ਸਾਡਾ ਚਾਹੇ ਬਾਹਰ ਚਲਿਆ ਜਾਊ ਜਾਂ ਕੋਈ ਚੰਗੀ ਨੌਕਰੀ ਮਿਲ ਜੂ। ਇੰਨੀ ਇਨਵੈਸਟ ਕਰਕੇ, ਇੰਨੀ ਐਨਰਜੀ ਲਾ ਕੇ, ਇੰਨੀ ਖੇਚਲ ਕਰਕੇ ਪਲਿਆ ਪਲਾਇਆ ਜਦੋਂ ਬਾਗ ਉੱਜੜਦਾ ਨਾ, ਅਤੇ ਫਿਰ ਮਾਪਿਆਂ ਦੇ ਵਸਣ ਲਈ ਕੋਈ ਧਰਤੀ 'ਤੇ ਥਾਂ ਨਹੀਂ ਹੁੰਦੀ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਦੇਖੋ, ਨੌਜਵਾਨ ਬੱਚਿਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਇਕੱਲਾ ਆਪਣੇ ਵੱਲ ਨਾ ਦੇਖਿਆ ਕਰੋ, ਪਿੱਛੇ ਆਪਣੇ ਮਾਂ ਪਿਓ ਵੱਲ ਵੀ ਦੇਖੋ। ਤੁਹਾਨੂੰ ਦੇਖ ਕੇ ਰਾਤ ਨੂੰ ਸੌਂਦੇ ਨੇ ਮਾਪੇ ਅਤੇ ਸਵੇਰੇ ਤੁਹਾਨੂੰ ਸੁੱਤਿਆਂ ਪਿਆਂ ਨੂੰ ਦੇਖ ਕੇ ਉੱਠਦੇ ਨੇ। ਮਾਪਿਆਂ ਦਾ ਚੈਨ ਆਰਾਮ ਤੁਹਾਡੇ ਚੈਨ ਆਰਾਮ ਦੇ ਨਾਲ ਹੀ ਸ਼ੁਰੂ ਹੁੰਦਾ ਅਤੇ ਤੁਹਾਡੇ ਚੈਨ ਦੇ ਨਾਲ ਹੀ ਮਾਪਿਆਂ ਦਾ ਜਿਹੜਾ ਚੈਨ, ਜੇ ਤੁਹਾਡਾ ਚੈਨ ਖਤਮ ਹੋ ਗਿਆ ਤਾਂ ਮਾਪਿਆਂ ਦਾ ਵੀ ਗਿਆ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ, ਬੱਚਿਆਂ ਨੂੰ ਵੀ ਅਪੀਲ ਆ ਵੀ ਆਪਣੀਆਂ ਜਵਾਨੀਆਂ ਬੇਕਾਰ ਜ਼ਿੰਦਗੀ ਨੂੰ ਬੋਝ ਨਾ ਸਮਝੋ। ਪਰਮਾਤਮਾ ਨੇ ਮਨੁੱਖਾ ਜੀਵਨ ਦਿੱਤਾ, ਇਹਨੂੰ ਜਿਉਂ ਆਪ ਵੀ ਅਤੇ ਦੁਨੀਆ ਨੂੰ ਵੀ ਜਿਉਣ ਦਿਓ। ਸੋ ਮਾਪਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਆਪਣੇ ਬੱਚਿਆਂ ਦਾ ਰੱਖੋ ਖਿਆਲ, ਕਿਹਦੇ ਕੋਲੇ ਬਹਿੰਦੇ ਉੱਠਦੇ ਨੇ। ਠੀਕ ਆ, ਯਾਰੀਆਂ ਦੋਸਤੀਆਂ 'ਚ ਜਾਣਾ ਪੈਂਦਾ, ਪਰ ਇੰਨਾ ਵੀ ਗਾਂਹ ਨਾ ਵਧੋ ਯਾਰੀਆਂ ਦੋਸਤੀਆਂ 'ਚ ਵੀ ਤੁਹਾਡਾ ਸਵਾਰਥ ਤਾਂ ਉੱਥੇ ਕੋਈ ਨਹੀਂ, ਕਿਸੇ ਨਾਲ ਦੁਸ਼ਮਣੀ ਕੋਈ ਨਹੀਂ। ਠੀਕ ਆ, ਪੁਰਾਣੇ ਸਮਿਆਂ 'ਚ ਕਤਲ ਹੁੰਦੇ ਸੀ, ਇਹ ਗੱਲਾਂ ਜਦੋਂ ਤੋਂ ਦੁਨੀਆਂਦਾਰੀ ਬਣੀ ਆ ਚੱਲਦੀਆਂ ਆਈਆਂ ਨੇ, ਪਰ ਉਹ ਕੋਈ ਹੁੰਦਾ ਸੀ ਵੱਟ ਬੰਨੇ ਦਾ ਵੈਰ ਹੁੰਦਾ ਸੀ ਕਿਸੇ ਦਾ। ਲੜਾਈ ਕਾਹਦੀ ਖਾਤਰ ਹੁੰਦੀ ਆ? ਜਰ, ਜੋਰੂ ਅਤੇ ਜ਼ਮੀਨ।
ਠੀਕ ਆ। ਤੇ ਹੁਣ ਤਾਂ ਇਹਨਾਂ ਗੱਲਾਂ ਦਾ ਕੋਈ ਮੁੱਦਾ ਹੀ ਨਹੀਂ ਹੈ। ਉਹ ਬੱਚਿਆਂ ਦਾ ਦੱਸੋ, ਨਾ ਜਰ ਦੇ ਨਾਲ ਕੋਈ ਲੈਣਾ ਦੇਣਾ, ਨਾ ਉੱਥੇ ਕੋਈ ਜੋਰੂ ਦਾ ਰੋਲ ਆ, ਜ਼ਮੀਨ ਦੀ ਤਾਂ ਗੱਲ ਹੀ ਦੂਰ ਰਹਿ ਗਈ। ਉਹ ਤਾਂ ਵਿਚਾਰੇ ਉਹ ਲਿਹਾਜ਼ ਦੇ ਤੌਰ 'ਤੇ ਹੀ ਨਾਲ ਤੁਰੇ ਜਾਂਦੇ ਮਾਰੇ ਗਏ। ਸੋ ਇਸ ਕਰਕੇ ਹੁਣ ਸਮਾਂ ਖਤਰਨਾਕ ਆ, ਹਰ ਬੰਦੇ ਨੂੰ 24 ਘੰਟੇ ਚੌਕਸ ਰਹਿਣ ਦੀ ਲੋੜ ਆ ਅਤੇ ਆਪਣਾ ਆਲੇ ਦੁਆਲੇ ਤੁਸੀਂ ਕਿਹੋ ਜਿਹੇ ਬੰਦਿਆਂ 'ਚ ਬਹਿੰਦੇ ਉੱਠਦੇ ਹੋ ਤਾਂ ਖਿਆਲ ਰੱਖਣਾ ਹੀ ਰੱਖਣਾ ਕਿ ਤੁਹਾਡੇ ਨਾਲ ਬਹਿਣ ਉੱਠਣ ਵਾਲੇ ਬੰਦੇ ਦੇ ਅਗਾਂਹ ਕਿਹੋ ਜਿਹੇ ਲਿੰਕ ਨੇ। ਠੀਕ ਆ, ਕਈ ਵਾਰੀ ਗਰੁੱਪ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ, ਗਰੁੱਪ ਦੇ ਵਿੱਚ ਇੱਕ ਅੱਧਾ ਬੰਦਾ ਮਾੜਾ ਹੁੰਦਾ, ਉਹਦੇ ਮਾੜੇ ਬੰਦਿਆਂ ਨਾਲ ਰਿਲੇਸ਼ਨ ਹੁੰਦੇ ਆ ਅਤੇ ਉੱਥੋਂ ਫਿਰ ਤੁਹਾਡਾ ਵੀ ਜਿਹੜਾ ਜੀਵਨ ਆ ਖਤਰੇ 'ਚ ਪੈ ਸਕਦਾ। ਇਸ ਕਰਕੇ ਸਾਡੀ ਅਪੀਲ ਆ ਵੀ ਆਪਣਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ ਤਾਂ ਕਿ ਇਹ ਜਿਹੜਾ ਤੁਹਾਡਾ ਜੀਵਨ ਆ ਇਹ ਸੁਰੱਖਿਅਤ ਰਹੇ। ਤੁਸੀਂ ਸੁਰੱਖਿਅਤ ਰਹੋ, ਜੇ ਤੁਸੀਂ ਸੁਰੱਖਿਅਤ ਆ ਤਾਂ ਤੁਹਾਡੇ ਮਾਪੇ ਜਿਹੜੇ ਬੁਢਾਪੇ ਦਾ ਜਿਨ੍ਹਾਂ ਦਾ ਤੁਸੀਂ ਸਹਾਰਾ ਬਣਨਾ ਨਾ, ਤਾਂ ਹੀ ਉਹਨਾਂ ਦਾ ਜੀਵਨ ਸੁਰੱਖਿਅਤ ਆ। ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਆ ਵੀ ਇਹ ਜਿਹੜੇ ਚਮਕ ਦਮਕ ਹੁੰਦੀ ਆ ਨਾ, ਇਹ ਜਵਾਨੀ ਦੇ ਕੁਛ ਕੁ ਟਾਈਮ, ਕੁਛ ਕੁ ਸਾਲ ਹੁੰਦੇ ਨੇ, 5-4 ਸਾਲ। ਜੇ ਤੁਸੀਂ ਇਹ ਲੰਘਾ ਲਓਗੇ ਨਾ, ਫਿਰ ਤੁਹਾਨੂੰ ਸਮਝ ਆ ਜੂ। ਅਤੇ ਜੇ ਤੁਸੀਂ ਇੱਥੇ ਰੁਲ ਗਏ ਨਾ, ਇੱਕ ਵੀ ਪਰਚਾ ਕਿਸੇ 'ਤੇ ਦਰਜ ਹੋ ਜਾਂਦਾ ਅਤੇ ਉਹਦੇ 15-20 ਸਾਲ ਤੱਕ ਕੋਰਟ ਕਚਹਿਰੀਆਂ 'ਚ ਗਏ, ਸਰਕਾਰੀ ਨੌਕਰੀ 'ਚ ਤੁਸੀਂ ਲੱਗਣੋਂ ਗਏ, ਨਾ ਤੁਸੀਂ ਫੌਜ 'ਚ ਭਰਤੀ ਹੋ ਸਕਦੇ ਹੋ, ਨਾ ਪੁਲਿਸ 'ਚ ਜਾ ਸਕਦੇ ਹੋ। ਇੱਕ ਪਰਚਾ ਦਰਜ ਹੋ ਗਿਆ ਅਤੇ ਇਹ ਲਾਜ਼ਮੀ ਆ ਬਈ ਤੁਹਾਡੇ 'ਤੇ ਦੁਬਾਰਾ ਪਰਚੇ ਹੋਣਗੇ, ਕਿਉਂਕਿ ਜਦੋਂ ਇੱਕ ਵਾਰੀ FIR ਦਰਜ ਹੋ ਜਾਂਦੀ ਆ, ਕਾਗਜ਼ ਕਾਲੇ ਹੋ ਜਾਂਦੇ ਨੇ ਨਾ। ਪਹਿਲਾਂ ਤਾਂ ਪੁਲਿਸ ਠੀਕ ਆ ਗੁਰੇਜ਼ ਕਰਦੀ ਆ ਇਸ ਗੱਲ ਤੋਂ ਵੀ ਕਿਸੇ ਦੀ ਜ਼ਿੰਦਗੀ ਨਾ ਖਰਾਬ ਹੋਵੇ, ਕਿਸੇ 'ਤੇ ਪਰਚਾ ਨਾ ਦਿੱਤਾ ਜਾਵੇ। ਜਦੋਂ ਤੁਹਾਡੇ 'ਤੇ ਇੱਕ ਵਾਰੀ FIR ਦਰਜ ਹੋ ਗਈ, ਫਿਰ ਤੁਹਾਡਾ ਜਦੋਂ ਮਾੜਾ ਜਿਹਾ ਵੀ ਕਿਸੇ ਕੇਸ ਦੇ ਨਾਲ ਨਾਂ ਜੁੜ ਗਿਆ ਤੇ ਪੁਲਿਸ ਨੇ ਉਦੋਂ ਹੀ ਤੁਹਾਡੇ 'ਤੇ FIR ਕਰਕੇ ਤੁਹਾਨੂੰ ਫਿਰ ਜੇਲ੍ਹ ਦੇ ਵਿੱਚ, ਫਿਰ ਤੁਹਾਡਾ ਜਿਹੜਾ ਜੀਵਨ ਆ ਨਾ, ਅੱਧੀ ਜ਼ਿੰਦਗੀ ਤੁਹਾਡੀ ਇਸੇ ਹੀ ਤਰ੍ਹਾਂ ਬਰਬਾਦ ਹੋ ਜਾਂਦੀ ਆ। ਫਿਰ ਤੁਸੀਂ ਚਾਹੇ ਰਾਹ ਪਾਓ ਚਾਹੇ ਕੁਰਾਹ ਪਾਓ, ਇੱਕ ਵਾਰੀ ਧਰਤੀ ਤੋਂ ਉਖੜੇ ਹੋਏ ਪੈਰ ਲੱਗਣ ਦੇ ਵਿੱਚ ਕਈ ਸਾਲ ਲੱਗ ਜਾਂਦੇ ਨੇ। ਸੋ ਇਸ ਕਰਕੇ ਨੌਜਵਾਨੋ ਬਚੋ ਇਹਨਾਂ ਚੀਜ਼ਾਂ ਤੋਂ, ਇਹ ਚਮਕ ਦਮਕ ਸਭ ਦਿਖਾਵੇ ਦੀ ਆ। ਜੇ ਹੁਣ ਮੈਂ ਕਲਾਕਾਰਾਂ ਦੀ ਗੱਲ ਕਰਾਂ ਨਾ, ਭਲਾ ਇਹ ਵਿਸ਼ਾ ਨਹੀਂ, ਉਹ ਕਲਾਕਾਰ ਜਿਨ੍ਹਾਂ ਦੀ ਪੰਜਾਬ 'ਚ ਕਿਸੇ ਟਾਈਮ ਤੂਤੀ ਬੋਲਦੀ ਸੀ, ਅੱਜ ਉਹ ਦਿਹਾੜੀਆਂ ਕਰ ਰਹੇ ਨੇ। ਪਰਮਾਤਮਾ ਦੇਖਦਾ ਉੱਤੇ ਸਭ ਕੁਛ। ਸੰਸਾਰ 'ਤੇ ਸਕੂਨ ਦੇ ਨਾਲ ਉਹੀ ਕਲਾਕਾਰ ਆਪਣਾ ਜੀਵਨ ਕੱਟ ਰਹੇ ਨੇ ਜਿਨ੍ਹਾਂ ਨੇ ਧਰਤੀ ਦੇ ਨਾਲ ਜੁੜ ਕੇ ਕੰਮ ਕੀਤਾ, ਸੱਭਿਆਚਾਰਕ ਕੰਮ ਕੀਤਾ, ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ। ਉਹ ਠੀਕ ਆ, ਉਹ ਕਲਾਕਾਰ ਅੱਜ ਵੀ ਆਪਣਾ ਜੀਵਨ ਸਕੂਨ ਦੇ ਨਾਲ ਕੱਟ ਰਹੇ ਨੇ। ਅਤੇ ਬਾਕੀ ਉਹ ਕਲਾਕਾਰ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ, ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ ਅੰਬਰਾਂ 'ਤੇ ਚੜ੍ਹੇ ਸੀ ਨਾ, ਅੱਜ ਉਹ ਅਰਸ਼ਾਂ ਤੋਂ ਫਰਸ਼ 'ਤੇ ਵੀ ਇਸ ਤਰੀਕੇ ਡਿੱਗੇ ਹੋਏ ਨੇ ਕਿ ਉਹਨਾਂ ਦਾ ਕੋਈ ਹਾਲ ਪੁੱਛਣ ਵਾਲਾ ਨਹੀਂ ਹੈ।
ਤਕੜੇ ਤਕੜੇ ਲਿਖਾਰੀ ਤੇ ਤਕੜੇ ਤਕੜੇ ਕਲਾਕਾਰ, ਉਹ ਅੱਜ 5-5, 7-7 ਹਜ਼ਾਰ ਰੁਪਈਏ ਦੀਆਂ ਨੌਕਰੀਆਂ ਕਰਦੇ ਨੇ ਤੇ ਕਈਆਂ ਤੋਂ ਤਾਂ ਹੁਣ ਉਹ ਵੀ ਨਹੀਂ ਹੋ ਰਹੀਆਂ। ਸੋ ਇਸ ਕਰਕੇ ਇਹ ਫਿੱਕੀ ਚਮਕ ਦਮਕ ਕੁਝ ਸਮੇਂ ਦੀ ਆ। ਇਹ ਜਿਹੜੀ ਫਿੱਕਿਆਂ ਪੈਣ ਲੱਗਿਆ ਇਹਨੂੰ ਟਾਈਮ ਨਹੀਂ ਲੱਗਣਾ। ਸੋ ਇਸ ਕਰਕੇ ਇਹਦੇ ਤੋਂ ਗੁਰੇਜ਼ ਕਰੋ। ਕੋਈ ਇਹਦੀ ਮਤਲਬ ਸ਼ਾਨੋ ਸ਼ੌਕਤ ਨਹੀਂ ਹੈ ਕੋਈ। ਠੀਕ ਆ, ਜੇ ਤੁਹਾਨੂੰ ਚਾਰ ਬੰਦੇ ਇਹਨਾਂ ਨੂੰ ਚੰਗਾ ਵੀ ਕਹਿੰਦੇ ਨੇ, 10 ਮਾੜਾ ਕਹਿਣ ਵਾਲੇ ਵੀ ਆ। ਸੋ ਇਸ ਕਰਕੇ ਸਾਡੀ ਨੌਜਵਾਨਾਂ ਨੂੰ ਅਪੀਲ ਆ, ਮਾਪਿਆਂ ਨੂੰ ਵੀ ਸਾਡੀ ਇਹੀ ਅਪੀਲ ਆ ਵੀ ਆਪਣੇ ਬੱਚਿਆਂ ਦਾ ਭਾਈ ਖਿਆਲ ਰੱਖੋ, ਇਹਨਾਂ ਕਿੱਥੇ ਜਾਂਦੇ ਆਉਂਦੇ ਨੇ, ਇਸ ਗੱਲ 'ਤੇ ਜ਼ਰੂਰ ਧਿਆਨ ਦਿਓ। ਜਦੋਂ ਅਸੀਂ ਬੱਚਿਆਂ ਦੇ ਹੋਰ ਸਾਰੇ ਸ਼ੌਂਕ ਪੂਰੇ ਕਰਦੇ ਹਾਂ, ਬੱਚਿਆਂ ਦੀ ਹਰ ਗੱਲ ਨੂੰ ਅਸੀਂ ਮੰਨਦੇ ਹਾਂ, ਤੇ ਫਿਰ ਇੰਨੀ ਕੁ ਵੀ ਖੇਚਲ ਆਪਾਂ ਕਰੀਏ ਕਿ ਸਾਡੇ ਬੱਚਿਆਂ ਦੀ ਬਹਿਣੀ ਉੱਠਣੀ ਕਿਹਨਾਂ ਲੋਕਾਂ ਦੇ ਨਾਲ ਆ, ਕਿੱਥੇ ਉਹ ਜਾਂਦੇ ਆਉਂਦੇ ਨੇ, ਮਾਪਿਆਂ ਦੇ ਧਿਆਨ 'ਚ ਤਾਂ ਇਹ ਗੱਲ ਹੋਣੀ ਚਾਹੀਦੀ ਹੈ ਨਾ। ਜਦੋਂ ਅਚਨਚੇਤ ਸਾਨੂੰ ਕੋਈ ਕਿਸੇ ਗੱਲ ਦਾ ਪਤਾ ਲੱਗਦਾ ਵੀ ਸਾਡੇ ਬੱਚੇ ਦੇ ਨਾਲ ਇਸ ਤਰੀਕੇ ਦੇ ਆਹ ਘਟਨਾ ਵਾਪਰ ਗਈ, ਜਾਂ ਸਾਡਾ ਬੱਚਾ ਇਸ ਕੇਸ ਦੇ ਵਿੱਚ ਫੜਿਆ ਗਿਆ, ਜਾਂ ਸਾਡੇ ਬੱਚੇ ਨੇ ਆਹ ਹਰਕਤ ਕੀਤੀ, ਤਾਂ ਮਾਪਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਸੋ ਇਸ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਹੋਰ ਵੀ ਆਲੇ ਦੁਆਲੇ ਦੀ ਜੋ ਤੁਸੀਂ ਨਿਗਾਹ ਰੱਖੋ। ਤੁਹਾਨੂੰ ਕੋਈ ਮਾੜਾ ਅਨਸਰ ਕਿਤੇ ਲੱਗਦਾ ਵੀ ਤੁਹਾਡੇ ਬੱਚਿਆਂ ਦੇ ਵਿੱਚ ਇਹ ਘੁਸਪੈਠ ਕਰੂਗਾ, ਤੁਹਾਡੇ ਬੱਚਿਆਂ ਦੇ ਗਰੁੱਪ 'ਚ ਬਹਿ ਕੇ ਖਰਾਬ ਕਰੂ ਇਹਨਾਂ ਨੂੰ, ਤਾਂ ਉਹਨੂੰ ਵੀ ਵਰਜੋ ਤੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਹਨਾਂ ਚੀਜ਼ਾਂ ਤੋਂ ਰੋਕੋ। ਸੋ ਇਹ ਸੀ ਅੱਜ ਦੀ ਸਾਡੀ ਅਪੀਲ। ਉਮੀਦ ਕਰਦੇ ਹਾਂ ਵੀ ਸਾਡੀ ਇਹ ਗੱਲਬਾਤ ਤੁਹਾਨੂੰ ਪਸੰਦ ਆਊਗੀ। ਜ਼ਰੂਰ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਿਆ ਕਰੋ ਤੁਸੀਂ। ਉਹ ਗੱਲ ਜਿਵੇਂ ਸ਼ੁਰੂਆਤ ਕਰੀ ਆ ਵੀ ਦੋ ਮਾੜੀਆਂ ਗੱਲਾਂ ਕੋਈ ਪਾ ਦੇਵੇ ਸੋਸ਼ਲ ਮੀਡੀਆ 'ਤੇ, ਤੁਸੀਂ ਹਨੇਰੀ ਲਿਆ ਦਿੰਦੇ ਹੋ ਵਾਇਰਲ ਕਰਨ ਵਾਲੀ। ਚੰਗੀਆਂ ਗੱਲਾਂ ਵਾਸਤੇ ਸੋਚ ਕੇ ਬੋਲਣਾ ਪੈਂਦਾ, ਚੰਗੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਲਈ ਮਿਹਨਤ ਕਰਨੀ ਪੈਂਦੀ ਆ। ਸੋ ਇਸ ਕਰਕੇ ਧਿਆਨ ਰੱਖਿਆ ਕਰੋ, ਚੰਗੀਆਂ ਗੱਲਾਂ ਨੂੰ ਵੀ ਲੋਕਾਂ ਦੇ ਵਿੱਚ ਪਹੁੰਚਾਇਆ ਕਰੋ, ਚੰਗੀਆਂ ਗੱਲਾਂ ਨੂੰ ਵੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਉਣਾ ਤੁਹਾਡਾ ਫਰਜ਼ ਆ। ਸੋ ਇਹ ਵੀ ਸਾਡੀ ਜਿਹੜੀ ਵੀਡੀਓ ਆ, ਇਹ ਪੰਜਾਬੀ ਦੇ ਹਰ ਫੋਨ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਕਿ ਹਰ ਬੰਦੇ ਨੂੰ ਪਤਾ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਹੀ ਗਿਆਨਵਾਨ ਨੇ, ਅਸੀਂ ਕਿਸੇ ਨੂੰ ਕਮਲਾ ਨਹੀਂ ਕਹਿੰਦੇ ਹੈ, ਨਾ ਕੋਈ ਕਮਲਾ ਹੁੰਦਾ ਹੀ ਆ। ਖਿਆਲ ਰੱਖਦੇ ਆ, ਪਰ ਕਈ ਵਾਰੀ ਸਾਡੇ ਧਿਆਨ 'ਚ ਹੀ ਇਹ ਗੱਲਾਂ ਨਹੀਂ ਹੁੰਦੀਆਂ ਵੀ ਚੱਲ ਅਸੀਂ ਬੱਚਿਆਂ ਨੂੰ ਆਹ ਲੈ ਤਾ, ਸਾਡਾ ਬੱਚਾ ਤੁਰਿਆ ਫਿਰਦਾ। ਇਹ ਮਤਲਬ ਅਸੀਂ ਐਂ ਨਹੀਂ ਕਹਿੰਦੇ ਵੀ ਪੰਜਾਬ ਦੇ ਮਾਪੇ ਪਾਗਲ ਥੋੜ੍ਹੀ ਆ, ਜੋ ਇੰਨੀਆਂ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਦੇ ਨੇ, ਇੱਛਾਵਾਂ ਪੂਰੀਆਂ ਕਰਦੇ ਨੇ, ਉਹ ਪਾਗਲ ਤਾਂ ਹੈ ਨਹੀਂ। ਪਰ ਸਾਡੀ ਬੇਧਿਆਨੀ ਆ ਥੋੜ੍ਹੀ ਜਿਹੀ ਬਸ। ਅਸੀਂ ਆਪਦੀ ਮੌਜ 'ਚ ਮਸਤ ਆ, ਬੱਚੇ ਆਪਦੀ ਮੌਜ 'ਚ ਮਸਤ ਆ, ਅਸੀਂ ਵੀ ਇਸ ਕਰਕੇ ਬੇਫਿਕਰੇ ਜਿਹੇ ਹੋਏ ਹੋਏ ਆ, ਬਸ ਇੰਨੀ ਓ ਹੀ ਗੱਲ ਆ। ਹੋਰ ਅਸੀਂ ਇਹ ਨਹੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਚਲੋ ਕਈ ਵਾਰੀ ਕੋਈ ਗੱਲ ਕਿਸੇ ਨੂੰ ਚੇਤੇ ਕਰਾਈ, ਕਿਸੇ ਦੇ ਮਨ 'ਚ ਭਾਈ ਬਹਿ ਜਾਂਦੀ ਆ, ਜਿਹਦੇ ਨਾਲ ਕਿਸੇ ਦਾ ਭਲਾ ਹੁੰਦਾ। ਇਸ ਕਰਕੇ ਇਹ ਸਾਡੀ ਅਪੀਲ ਆ ਵੀ ਸਾਡੀ ਇਹ ਜਿਹੜੀ ਵੀਡੀਓ ਆ ਹਰ ਇੱਕ ਪੰਜਾਬੀ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਆ। ਬਸ ਇੱਕ ਤੁਸੀਂ ਸ਼ੇਅਰ ਕਰਨੀ ਆ, ਹੋਰ ਤੁਹਾਡੀ ਇਹਦੇ 'ਤੇ ਕੋਈ ਜ਼ਿਆਦਾ ਨਾ ਕੋਈ ਪੈਸਾ ਖਰਚ ਹੋਣਾ, ਨਾ ਕੋਈ ਜ਼ਿਆਦਾ ਐਨਰਜੀ ਲੱਗਣੀ ਆ। ਸੋ ਇਹ ਸਾਡੀ ਅੱਜ ਦੀ ਸਾਰੇ ਮਾਪਿਆਂ ਨੂੰ ਅਪੀਲ ਆ, ਪੰਜਾਬ ਵਾਸੀਆਂ ਨੂੰ ਅਪੀਲ ਆ, ਵੀ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਆ, ਏਕ ਪਿਤਾ ਏਕਸ ਕੇ ਹਮ ਬਾਰਕ। ਅਸੀਂ ਸੰਸਾਰ 'ਤੇ ਇਨਸਾਨੀਅਤ ਦੇ ਨਾਤੇ ਸਾਰੇ ਭਾਈ ਭਾਈ ਹਾਂ। ਇਹ ਦੁਸ਼ਮਣੀਆਂ ਨੇ ਜਿਹੜੀਆਂ, ਇਹਨਾਂ ਨੂੰ ਬੰਦ ਕਰੋ। ਆਪਸ ਵਿੱਚ ਹੀ ਮਾਰ ਧਾੜ ਦੀ ਜਿਹੜੀ ਆ ਇਹ ਰੋਕਥਾਮ ਹੋਣੀ ਚਾਹੀਦੀ ਆ। ਤੁਹਾਡੀਆਂ ਜਵਾਨੀਆਂ ਦੇਸ਼ ਦੇ ਲੇਖੇ ਲੱਗਣੀਆਂ ਚਾਹੀਦੀਆਂ, ਨਾ ਕਿ ਤੁਸੀਂ ਆਪਸ ਵਿੱਚ ਲੜ ਕੇ ਮਰੋ ਅਤੇ ਤੁਹਾਡੀਆਂ ਇਹਨਾਂ ਲੜਾਈਆਂ ਦਾ ਫਾਇਦਾ ਕੋਈ ਹੋਰ ਲੋਕ ਨਜਾਇਜ਼ ਉਠਾਈ ਜਾਣ, ਇਹ ਕਿੱਥੇ ਲਿਖਿਆ? ਇਸ ਕਰਕੇ ਆਪਣੇ ਆਪ ਨੂੰ ਬਚਾ ਕੇ ਰੱਖੋ। ਦੇਸ਼ ਕੌਮ ਦੇ ਲਈ ਆਪਣੀਆਂ ਜਵਾਨੀਆਂ ਨਿਛਾਵਰ ਕਰਨ ਵਾਸਤੇ ਨੌਜਵਾਨਾਂ ਨੂੰ ਤਿਆਰ ਹੋਣਾ ਚਾਹੀਦਾ। ਕੱਲ੍ਹ ਨੂੰ ਤੁਹਾਡੀ ਫੌਜ 'ਚ ਲੋੜ ਪੈ ਸਕਦੀ ਆ, ਫੌਜ 'ਚ ਨਹੀਂ ਤਾਂ ਸਿਵਲ ਦੀ ਸੇਵਾ ਦੇ ਵਿੱਚ ਵੀ ਤੁਹਾਡੀਆਂ ਸੇਵਾਵਾਂ ਲਈਆਂ ਜਾ ਸਕਦੀਆਂ। ਸੋ ਨੌਜਵਾਨੋ, ਆਪਣੀਆਂ ਜਵਾਨੀਆਂ ਨੂੰ ਬੇਕਾਰ ਨਾ ਗਵਾਓ, ਦੇਸ਼ ਦੇ ਲੇਖੇ ਲਾਉਣ ਲਈ ਜਵਾਨੀਆਂ ਤਿਆਰ ਹੋਣੀਆਂ ਚਾਹੀਦੀਆਂ ਨੇ। ਸਾਡੀ ਅੱਜ ਦੀ ਅਪੀਲ ਆ। ਡਾਕਟਰ ਸਾਹਿਬ ਜੀ ਸਮਾਂ ਕੱਢ ਕੇ ਆਉਂਦੇ ਨੇ ਅਤੇ ਅਸੀਂ ਤੁਹਾਡੇ ਲਈ ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦਿਆਂ 'ਤੇ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਦਾ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ। ਹੋਰ ਕੋਈ ਗੱਲਬਾਤ ਡਾਕਟਰ ਸਾਹਿਬ ਐਡ ਕਰਨੀ ਚਾਹਣ ਤਾਂ ਇਹਨਾਂ ਨੂੰ ਆਜ਼ਾਦੀ ਆ।
ਦਰਸ਼ਕੋ, ਇਹ ਸਨ ਭਾਈ ਮਨਜੀਤ ਸਿੰਘ ਜੀ ਮੰਡ, ਜਿਨ੍ਹਾਂ ਨੇ ਸਾਰੀਆਂ ਹੀ ਗੱਲਾਂ ਤੁਹਾਡੇ ਸਾਹਮਣੇ ਬਹੁਤ ਹੀ ਵਿਸਤਾਰ ਦੇ ਨਾਲ ਰੱਖੀਆਂ। ਤੇ ਮੈਂ ਤਾਂ ਆਪਣੇ ਚੈਨਲ ਲਈ ਇਹੀ ਨੌਜਵਾਨਾਂ ਨੂੰ, ਬੱਚਿਆਂ ਨੂੰ ਅਪੀਲ ਕਰੂੰਗਾ, ਕਿਉਂਕਿ ਤੁਹਾਨੂੰ ਤੁਹਾਡੇ ਮਾਂ-ਬਾਪ ਨੇ ਬਹੁਤ ਹੀ ਮੁਸ਼ਕਲਾਂ ਭਰੀ ਜ਼ਿੰਦਗੀ ਗੁਜ਼ਾਰ ਕੇ ਤੁਹਾਨੂੰ ਪਾਲਿਆ, ਪੜ੍ਹਾਇਆ, ਤੁਹਾਡਾ ਪਾਲਣ ਪੋਸ਼ਣ ਕੀਤਾ। ਜਦੋਂ ਤੁਸੀਂ ਕਿਸੇ ਗਲਤ ਰਸਤੇ ਪੈ ਜਾਂਦੇ ਆ ਤੇ ਉਸ ਤੁਸੀਂ ਮਾਂ-ਬਾਪ ਦੇ ਦਿਲ 'ਤੇ ਹੱਥ ਰੱਖ ਕੇ ਦੇਖੋ ਕਿ ਉਸ ਸਮੇਂ ਮਾਂ-ਬਾਪ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਮਾਂ-ਬਾਪ ਦੇ ਦਿਲ 'ਤੇ ਕੀ ਬੀਤਦੀ ਆ। ਤੇ ਮੈਂ ਫਿਰ ਅਪੀਲ ਕਰੂੰਗਾ ਵੀ ਇਹਨਾਂ ਚੀਜ਼ਾਂ ਨੂੰ ਹਟ ਕੇ ਆਪਣੀ ਵਧੀਆ ਜ਼ਿੰਦਗੀ ਗੁਜ਼ਾਰੋ। ਇਹਨਾਂ ਚੀਜ਼ਾਂ ਵਿੱਚ ਕੁਝ ਨਹੀਂ ਰੱਖਿਆ ਪਿਆ। ਆਖਰ ਕੀ ਆ, ਤੁਸੀਂ ਨਤੀਜਾ ਸਾਡੀ ਵੀਡੀਓ ਦੇਖ ਕੇ ਦੇਖ ਲਈ ਵੀ ਆਖਰ ਨਤੀਜਾ ਦਾ ਕੀ ਨਿਕਲਿਆ। ਤੇ ਅਸੀਂ ਹੋਰ ਵੀ ਅਜਿਹੇ ਮੁੱਦੇ ਲੈ ਕੇ ਤੁਹਾਡੇ ਦਰਸ਼ਕਾਂ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਤੇ ਮੈਂ ਨਾਲ ਨਾਲ ਦਰਸ਼ਕਾਂ ਨੂੰ ਅਪੀਲ ਕਰੂੰਗਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਆਪਣੀ ਆਪਣੀ ਰਾਏ ਦੇ ਮੁਤਾਬਕ ਕਮੈਂਟ ਕਰੋ। ਜਿੱਥੇ ਕਿਤੇ ਸਾਡੇ ਵਿੱਚ ਕਮੀ ਪੇਸ਼ੀ ਆ, ਕਮੈਂਟਾਂ ਰਾਹੀਂ ਸਾਨੂੰ ਜਾਣੂ ਕਰੋ ਜੀ, ਤਾਂ ਕਿ ਅਸੀਂ ਜਿਹੜੀ ਆਉਣ ਵਾਲੇ ਸਮੇਂ ਵਿੱਚ ਆਪਣੀ ਜਿਹੜੀ ਕਮੀ ਪੇਸ਼ੀ ਨੂੰ ਜਿਹੜੇ ਆ ਸੁਧਾਰਨ ਦੀ ਕੋਸ਼ਿਸ਼ ਕਰੀਏ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਅਜਿਹੇ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਤੇ MAND NEWS PUNJAB.